ਹੈ? ਅੱਛਾ, no, I know, I know, thank you, thank you. ਬਾਈ ਨੇ ਐਕਟਿੰਗ ਕਰਕੇ ਦਿਖਾਈ ਹੈ, ਕਹਿੰਦਾ ਵੀ ਫੋਨ ਖੋ ਕੇ they will run. Okay okay ਹੋਈ ਆ ਤੇ ਇੰਗਲਿਸ਼ ਬਾਈ ਵਧੀਆ ਬੋਲਦਾ ਤੇ ਮੋਸਟਲੀ ਟੀਚਰ ਕਹਿੰਦੇ ਇੰਡੀਆ ਤੋਂ ਹੀ ਆਉਂਦੇ ਨੇ। Most of the teacher who learn teach English here from India in university.
Teachers, yeah, doctors, doctors from India.
Doctors from India, teachers from India.
Indian, Yeah.
They teach English in universities?
In university, yeah, in Addis Ababa University.
Okay. Okay okay. ਤੁਸੀਂ ਕਾਫੀ ਬਣਾਉਣ ਦਾ ਤਰੀਕਾ ਦੇਖੋ। ਇਹਨਾਂ ਦੇਸ਼ਾਂ ਦੇ ਵਿੱਚ ਕਾਫੀ ਬਹੁਤ ਮਸ਼ਹੂਰ ਆ, ਖਾਸ ਕਰਕੇ ਇਥੋਪੀਆ ਦੀ। ਤੇ ਮੈਂ ਇਹਨਾਂ ਨੂੰ ਕਿਹਾ ਦੁੱਧ ਵਾਲੀ ਕਾਫੀ ਹੈਗੀ ਆ, ਕਹਿੰਦਾ ਦੁੱਧ ਵਾਲੀ ਕਾਫੀ ਨਹੀਂ ਹੈਗੀ, ਬਲੈਕ ਕਾਫੀ ਆ। ਇਹ ਕਹਿੰਦੇ ਨੇ ਸਰਾਹੀ ਰੱਖੀ ਹੋਈ ਆ ਤੇ ਇਹਦੇ ਵਿੱਚ ਇਹਨਾਂ ਨੇ ਮਟੀਰੀਅਲ ਪਾਇਆ ਹੋਇਆ। ਆਹ ਦੇਖ, ਐਂ ਚੱਕ ਕੇ ਨਾ ਇਹਦੇ ਵਿੱਚ ਮਟੀਰੀਅਲ ਥੱਲੇ ਯਾਰ ਦੇਖ ਕੋਲਾ ਬਾਲਿਆ ਹੋਇਆ ਤੇ ਕੋਲੇ ਨਾਲ ਇਹ ਹਵਾ ਝੱਲ ਰਹੇ ਨੇ। ਮੈਂ ਕਿਹਾ ਆਪਣੇ ਬਾਰਾਂ ਮਹੀਨੇ ਹੁੰਦੇ ਨੇ ਨਾ ਨਾਰਮਲੀ, ਤਾਂ ਇਹਨਾਂ ਕੋਲ ਤੇਰਾਂ ਮਹੀਨੇ ਨੇ ਤੇ ਤੇਰ੍ਹਵੇਂ ਮਹੀਨੇ ਦੇ ਵਿੱਚ ਇਹਨਾਂ ਦੇ ਪੰਜ ਦਿਨ ਹੁੰਦੇ ਨੇ। ਜਿਹੜਾ ਲੀਪ ਵਾਲਾ ਤੇਰ੍ਹਵਾਂ ਮਹੀਨਾ ਹੁੰਦਾ, ਲੀਪ ਵਾਲਾ ਸਾਲ ਹੁੰਦਾ, ਤਾਂ ਉਹਦੇ ਵਿੱਚ ਇਹਨਾਂ ਦੇ ਛੇ ਦਿਨ ਹੁੰਦੇ ਨੇ। ਤੇ ਤਾਂ ਕਰਕੇ ਇਹਨਾਂ ਦੇ ਤੇਰਾਂ ਮਹੀਨੇ ਹੋਣ ਕਰਕੇ ਡੇਟ ਵਾਈਜ਼ ਜੇ ਆਪਾਂ ਗੱਲ ਕਰੀਏ ਅਫੀਸ਼ੀਅਲੀ ਇਹ ਦੁਨੀਆ ਤੋਂ ਸੱਤ ਅੱਠ ਸਾਲ ਪਿੱਛੇ ਨੇ। ਆਪਕੋ ਕਿਤਨਾ ਟਾਈਮ ਹੋ ਗਿਆ ਯਹਾਂ ਪੇ?
ऑल ओवर इथियोपिया में तो पाँच साल हो गए।
ਠੀਕ ਹੈ।
और ये रेस्टोरेंट स्टार्ट किए हुए ढाई तीन साल।
ਅੱਛਾ, ਰੈਸਟੋਰੈਂਟ ਸਟਾਰਟ ਕੀਏ ਢਾਈ ਸਾਲ ਹੋ ਗਿਆ। ਸਵੇਰ ਦਾ ਸੱਤ ਵਜੇ ਦਾ ਟਾਈਮ ਆ ਤੇ ਇਹ ਹੈਗੀ ਆ ਜੀ ਪਹਿਲੀ ਝਲਕ ਦੇਸ਼ ਇਥੋਪੀਆ ਦੀ। ਮੀਂਹ ਪੈ ਕੇ ਹਟਿਆ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਯਾਰ। ਜਦੋਂ ਰਾਤ ਫਲਾਈਟ ਦੇ ਵਿੱਚ ਆ ਰਹੇ ਸੀ ਨਾ, ਤਾਂ ਪੂਰੀਆਂ ਜਗਮਗ ਜਗਮਗ ਕਰ ਰਹੀਆਂ ਸੀ ਲਾਈਟਾਂ। ਹੁਣ ਆਪਾਂ ਇੱਥੋਂ ਟੈਕਸੀ ਬੁੱਕ ਕਰਦੇ ਆਂ ਤੇ ਹੋਟਲ ਵਾਲੇ ਪਾਸੇ ਨੂੰ ਚੱਲਦੇ ਆਂ। ਦੋ ਤਿੰਨ ਘੰਟੇ ਆਪਾਂ ਇੱਥੇ ਏਅਰਪੋਰਟ ਤੇ ਕੱਢੇ ਨੇ ਦਿਨ ਚੜ੍ਹਨ ਤੱਕ। ਆ ਕਿੱਡਾ ਸੋਹਣਾ ਹਰਾ ਹਰਾ ਘਾਹ ਲੱਗ ਰਿਹਾ। ਪੂਰੀ ਠੰਡ ਆ ਬਈ, ਜਿੰਨੀ ਤੁਸੀਂ ਕਹਿ ਦੋ ਉਨੀ ਠੰਡ ਆ। ਦਸ ਡਿਗਰੀ ਟੈਂਪਰੇਚਰ ਆ ਯਾਰ। ਉੱਪਰ ਦੀ ਮੀਂਹ ਪੈ ਕੇ ਹਟਿਆ ਤੇ ਹਵਾ ਵੀ ਚੱਲ ਰਹੀ ਆ। ਹੱਥਾਂ ਨੂੰ ਵੀ ਮਤਲਬ ਐ ਠਾਰੀ ਚੜ੍ਹ ਰਹੀ ਆ ਪੂਰੀ। ਕੱਪੜੇ ਖਰੀਦਣੇ ਪੈਣਗੇ ਠੰਡ ਵਾਲੇ। ਸਾਹਮਣੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਜੀ ਆਪਣਾ ਹੋਟਲ। ਹੋਟਲ ਵੀ ਆ, ਗੈਸਟ ਹਾਊਸ ਵੀ ਆ ਤੇ ਅਵੀ ਗੈਸਟ ਹਾਊਸ ਇਹਨੂੰ ਕਿਹਾ ਜਾਂਦਾ। ਪੰਦਰਾਂ ਸੌ ਰੁਪਏ 'ਚ ਆਪਾਂ ਨੂੰ ਇੰਡੀਆ ਦੇ ਹਿਸਾਬ ਨਾਲ ਇੱਥੇ ਕਮਰਾ ਮਿਲ ਗਿਆ ਤੇ ਮੈਨੂੰ ਕਮਰਾ ਪਸੰਦ ਆਇਆ, ਮੈਂ ਦੋ ਦਿਨਾਂ ਵਾਸਤੇ ਕਮਰਾ ਇਹ ਲੈ ਲਿਆ। ਹੁਣ ਸ਼ਾਮ ਨੂੰ ਸਾਢੇ ਪੰਜ ਵਜੇ ਦਾ ਟਾਈਮ ਹੋਇਆ। ਕਿਰਾਇਆ ਮੇਰੇ ਕੋਲ ਇੱਕ ਦਿਨ ਦਾ ਹੀ ਸੀ, ਕਮਰਾ ਮੈਂ ਦੋ ਦਿਨਾਂ ਵਾਸਤੇ ਲਿਆ। ਤੇ ਹੁਣ ਮੈਂ ਮਾੜਾ ਜਿਹਾ ਕਢਾਉਣ ਚੱਲਿਆ ਪੈਸੇ। ਪੈਸੇ ਕਢਾ ਕੇ ਫਿਰ ਸ਼ਾਮ ਨੂੰ ਇਹਨਾਂ ਨੂੰ ਕਿਰਾਇਆ ਦੇਵਾਂਗੇ। ਇਹ ਕੁਛ ਇੱਥੋਂ ਦਾ ਆਲੇ ਦੁਆਲੇ ਦਾ ਮਾਹੌਲ ਆ। ਆਹ ਲਿਖਿਆ ਹੋਇਆ ਸਾਹਮਣੇ ਇੱਧਰਲੇ ਪਾਸੇ ਨਾਮ ਅਵੀ ਪੈਨਸ਼ਨ ਹੈ। ਅੱਛਾ, no, I know, I know, thank you, thank you. ਬਾਈ ਨੇ ਐਕਟਿੰਗ ਕਰਕੇ ਦਿਖਾਈ ਹੈ, ਕਹਿੰਦਾ ਵੀ ਫੋਨ ਖੋ ਕੇ they will run. Okay okay. This is going to the main road.
Okay. ਇਹ ਸੜਕ ਸਾ ਜਾਂਦੀ ਹੈ ਜੀ ਸਿੱਧੀ ਮੇਨ ਰੋਡ ਨੂੰ। ਬਾਈ ਨੇ ਐਕਟਿੰਗ ਕਰਕੇ ਦਿਖਾਈ ਹੈ, ਕਹਿੰਦਾ ਵੀ ਤੇਰਾ ਫੋਨ ਖੋ ਕੇ ਭੱਜ ਜਾਣਗੇ। Which language you speak? You know English? No English? Choco ਨਹੀਂ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਥੱਕ ਗਿਆ ਅੱਜ ਬਾਈ ਮੈਂ। ਏਅਰਪੋਰਟ ਤੋਂ ਜਦੋਂ ਆਇਆ ਨਾ, ਸਿੱਧਾ ਮੈਂ ਹੋਟਲ 'ਚ ਪਹੁੰਚਿਆ। ਇੰਡੀਅਨ ਰੈਸਟੋਰੈਂਟ ਵੀ ਰਾਹ ਦੇ ਵਿੱਚ ਆ ਗਿਆ ਸੀ, ਮੈਂ ਉੱਥੇ ਖਾਧਾ ਪੀਤਾ ਵੀ ਆ, ਵੀਡੀਓ ਨਹੀਂ ਬਣਾਈ। ਫਿਰ ਮੈਂ ਸਿੱਧਾ ਹੋਟਲ ਦੇ ਵਿੱਚ ਆਇਆ, ਹੋਟਲ 'ਚ ਆ ਕੇ ਮੈਂ ਸੌਂ ਗਿਆ। ਵੈਸੇ ਮੈਂ ਦੋ ਤਿੰਨ ਵਜੇ ਦਾ ਅਲਾਰਮ ਲਾਇਆ ਹੋਇਆ ਸੀ ਵੀ ਦੋ ਤਿੰਨ ਵਜੇ ਉੱਠ ਕੇ ਆਪਾਂ ਘੁੰਮਾਂਗੇ, ਪਰ ਨਹੀਂ ਉੱਠਿਆ ਗਿਆ। ਫਿਰ ਮੈਂ ਪਿਆ ਰਿਹਾ, ਸ਼ਾਮ ਨੂੰ ਸਾਢੇ ਪੰਜ ਵਜੇ ਉੱਠਿਆ। ਮੈਂ ਕਿਹਾ ਹੁਣ ਸ਼ਾਮ ਨੂੰ ਆਪਾਂ ਕਿੱਧਰ ਪੱਗ ਬੰਨਾਂਗੇ, ਮੈਂ ਪਰਨਾ ਬੰਨ੍ਹ ਕੇ ਹੀ ਘੁੰਮਣ ਚੱਲਿਆ। ਇਥੋਪੀਆ ਘੁੰਮਾਂਗੇ ਜੀ ਹੁਣ ਆਪਾਂ ਆਉਣ ਵਾਲੇ ਪੰਦਰਾਂ ਵੀਹ ਦਿਨ। ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਥੋਪੀਆ, ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਇਥੋਪੀਆ ਆਪਦੇ ਕਲਚਰ ਵਾਸਤੇ ਜਾਂ ਜਿਹੜੀਆਂ ਇਥੋਪੀਆ ਦੇ ਵਿੱਚ ਟਰਾਈਬਸ ਨੇ ਉਹਦੇ ਕਰਕੇ ਬਹੁਤ ਫੇਮਸ ਆ ਇਹ, ਤੇ ਆਪਾਂ ਉਹ ਟਰਾਈਬਾਂ ਹੀ ਦੇਖਣ ਆਏ ਆ। ਮੌਸਮ ਵੀ ਇੱਥੋਂ ਦਾ ਬਹੁਤ ਘੈਂਟ ਆ। ਸਵੇਰੇ ਤਾਂ ਬਹੁਤ ਜ਼ਿਆਦਾ ਠੰਡ ਸੀ, ਹੁਣ ਮੱਠੀ ਮੱਠੀ ਹਵਾ ਚੱਲ ਰਹੀ ਆ। ਪਹਿਲਾਂ ਆਪਾਂ ਬਾਜ਼ਾਰ ਚੱਲੇ ਆ ਜੀ, ਏ ਟੀ ਐਮ ਦੇ ਵਿੱਚੋਂ ਪੈਸੇ ਕਢਾਉਣੇ ਨੇ, ਹੋਟਲ ਵਾਲਿਆਂ ਨੂੰ ਕਿਰਾਇਆ ਦੇਣਾ, ਕੁਝ ਖਾਣਾ ਪੀਣਾ ਵੀ ਆ, ਇੱਕ ਮਾਰਕੀਟ ਵੀ ਜਾਣਾ। ਸਾਰਾ ਕੁਝ ਤੁਹਾਨੂੰ ਹੁਣ ਆਪਾਂ ਦਿਖਾਵਾਂਗੇ ਬੈਕ ਕੈਮਰੇ ਨਾਲ। ਫਿਲਹਾਲ ਇੱਥੇ ਵੀ ਖਤਰਾ ਪੂਰਾ ਹੀ ਆ ਵੀ ਤੁਹਾਡਾ ਕੋਈ ਬੰਦਾ ਫੋਨ ਖੋ ਕੇ ਭੱਜ ਸਕਦਾ। ਉਹ ਅਫਰੀਕਾ ਦੀ ਬਾਈ ਹਰੇਕ ਕੰਟਰੀ 'ਚ ਹੀ ਆ, ਠੀਕ ਆ। ਮੈਂ ਕਹਿੰਦਾ ਵੀ ਦੁਨੀਆ ਦੇ ਹਰੇਕ ਪਾਸੇ ਹੀ ਆ ਉਹ। ਤੁਸੀਂ ਦਿੱਲੀ ਲੰਘ ਜਾਓ, ਮੈਂ ਕਹਿੰਦਾ ਦਿੱਲੀ ਵੀ ਤੁਹਾਨੂੰ ਐ ਨਹੀਂ ਪਤਾ ਕੰਨ ਤੋਂ ਤੁਹਾਡੇ ਕੋਈ ਮੋਬਾਈਲ ਲਾਹ ਕੇ ਲੈ ਜੇ। ਸੋ ਉਹਦਾ ਤਾਂ ਹਰੇਕ ਕੰਟਰੀ 'ਚ ਜਾਓਗੇ, ਜਿੱਥੇ ਵੀ ਜਾਓਗੇ, ਤੁਹਾਨੂੰ ਧਿਆਨ ਰੱਖਣਾ ਹੀ ਪੈਣਾ। ਇਹ ਆ ਜੀ ਅਦੀਸ ਅਬਾਬਾ ਸ਼ਹਿਰ ਦੀ ਪਹਿਲੀ ਝਲਕ। ਅਦੀਸ ਅਬਾਬਾ ਇਹਨਾਂ ਦੀ ਰਾਜਧਾਨੀ ਦਾ ਨਾਮ ਆ ਤੇ ਸਾਹਮਣੇ ਤੁਸੀਂ ਪਹਾੜ ਦੇਖ ਰਹੇ ਹੋ।
Compound for the government.
No, no, I am making video of mountains.
Only mountain?
Oh, mountain, mountain, pahad.
Only mountain.
Yeah, that one. I'm not recording anything. Don't worry.
Okay. No, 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 no.
Okay.
Maybe another person you are looking. This is the compound of the.
No, no, no. Thank you so much for the help.
You are Indian.
And yeah, I'm Indian.
Okay. You're living in Addis?
Uh, no, no, no. I'm a tourist here.
Okay.
Yeah, I'm just uh, taking the picture like that is looking very beautiful place. That's why. If
You want to another big, big uh, mountain?
yeah, yeah, that that side my hotel is that side.
Look at that one. The, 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 high, the Piazza is long place in the forest area. Is the, uh, the mountain also.
Okay, okay. So okay, okay. Uh, Actually, today is my first day.
The first day, really?
So holly, uh, dhire, yeah, slowly, slowly I will uh, explore all things.
How many times are you are living in Addis?
Addis Ababa, how many times?
Uh,
How many days I will live here? I think two to three, three days.
yeah. After that,
After that, I will go to Omo Valley side.
uh, Omo?
Omo Valley.
Omo Valley.
Yeah, to see the tribes.
Wait, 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 wait.
Yeah.
Uh, you have card?
I have car?
Uh, card?
No.
Uh, no, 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 card. Business card.
Business card? No, no, I don't have. I'm a, I'm a tourist here.
Really?
Yes.
Yes, only.
Oh, thank you.
ਤੇ ਬਾਕੀ ਤੁਹਾਨੂੰ ਸਮਝਾਉਣ ਹਰੇਕ ਬੰਦਾ ਆਊਗਾ। ਬਾਕੀ ਬਾਈ ਦੀ ਗੱਲ ਸਹੀ ਵੀ ਸੀ, ਸਰਕਾਰੀ ਬਿਲਡਿੰਗਾਂ ਦੀ ਆਪਾਂ ਫੋਟੋ ਨਹੀਂ ਲੈ ਸਕਦੇ, ਪਰ ਜੇ ਆਪਾਂ ਇੱਧਰਲੇ ਪਾਸੇ ਵੀਡੀਓ ਬਣਾ ਰਹੇ ਹਾਂ ਤਾਂ ਸਰਕਾਰੀ ਬਿਲਡਿੰਗਾਂ ਆਪਣੇ ਰਾਹ ਦੇ ਵਿੱਚ ਆ ਰਹੀਆਂ ਨੇ, ਤਾਂ ਉਹਦਾ ਕੋਈ ਕਸੂਰ ਨਹੀਂ। ਬਾਕੀ ਐਡੀ ਐਡਾ ਕੋਈ ਰੌਲਾ ਬਾਈ ਹੁੰਦਾ ਨਹੀਂ। ਅਦੀਸ ਅਬਾਬਾ ਇਹਨਾਂ ਦੀ ਰਾਜਧਾਨੀ ਦਾ ਨਾਮ ਆ ਜੀ। ਤੇ ਬਾਕੀ ਦੇਸ਼ਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਇਹ ਦੇਸ਼ ਵਧੀਆ ਡਿਵੈਲਪ ਆ। ਰਾਤ ਜਦੋਂ ਫਲਾਈਟ ਲੈਂਡ ਕੀਤੀ ਆ ਨਾ, ਤਾਂ ਐਂ ਲੱਗ ਰਿਹਾ ਸੀ ਕਿਸੇ ਵੱਡੀ ਸਿਟੀ ਦੇ ਵਿੱਚ ਆਪਾਂ ਐਂਟਰ ਕਰ ਰਹੇ ਹਾਂ, ਵੀ ਪੂਰਾ ਸ਼ਹਿਰ ਜਗਮਗ ਜਗਮਗ ਕਰ ਰਿਹਾ ਸੀ। ਤੇ ਇੱਥੋਂ ਆਪਾਂ ਇੱਕ ਬਾਜ਼ਾਰ ਜਾਣਾ ਜੀ, ਬਾਜ਼ਾਰ ਦਾ ਨਾਮ ਹੈਗਾ ਸ਼ੋਲਾ ਬਾਜ਼ਾਰ, S H O L A। ਤੇ ਇੱਕ ਇੱਥੇ ਮਾਰਕੀਟ ਆ, ਉਹਦਾ ਨਾਮ ਹੈਗਾ ਮਾਰਕੇਤੋ ਮਾਰਕੀਟ। ਉਹ ਕੁਝ ਜ਼ਿਆਦਾ ਖਤਰਨਾਕ ਆ, ਉੱਥੇ ਬੰਦਾ ਆਰਾਮ ਨਾਲ ਘੁੰਮ ਨਹੀਂ ਸਕਦਾ। ਉੱਥੇ ਆਪਾਂ ਜਾਵਾਂਗੇ, ਕੱਲ੍ਹ ਨੂੰ ਜਾਵਾਂਗੇ, ਹਜੇ ਟਾਈਮ ਨਹੀਂ ਹੈਗਾ ਆਪਣੇ ਕੋਲ ਉਹਨਾਂ ਵੀ ਆਪਾਂ ਉਹ ਮਾਰਕੀਟ ਐਕਸਪਲੋਰ ਕਰ ਸਕੀਏ। ਸੜਕਾਂ ਤੇ ਜਿੰਨੇ ਲੋਕ ਘੁੰਮ ਰਹੇ ਨੇ ਨਾ, ਜ਼ਿਆਦਾਤਰ ਮੇਰੇ ਕਨੀ ਦੇਖ ਕੇ ਲੰਘ ਰਹੇ ਨੇ ਤੇ ਵਧੀਆ ਹੱਸ ਕੇ ਹੈਲੋ ਹਾਈ ਵੀ ਕਰ ਰਹੇ ਨੇ। ਐ ਨਹੀਂ ਕਹਿੰਦੇ ਵੀ ਵੀਡੀਓ ਨਾ ਬਣਾ ਜਾਂ ਕਿਵੇਂ ਵੀ, ਤਾਂ ਉਹ ਇਹ ਅਵੇਅਰ ਕਰਦੇ ਨੇ ਵੀ ਫੋਨ ਨਾ ਤੇਰਾ ਕੋਈ ਖੋਹ ਕੇ ਲੈ ਜੇ ਵੀਡੀਓ ਦੇ ਚੱਕਰ ਦੇ ਵਿੱਚ। ਸਾਹਮਣੇ ਕੁੜੀ ਛੱਲੀਆਂ ਵੇਚੀ ਜਾਂਦੀ ਆ, ਆਪਾਂ ਛੱਲੀ ਖਾਈਏ ਯਾਰ, ਕਿਉਂਕਿ ਸਵੇਰ ਦੀ ਨੌ ਵਜੇ ਦੀ ਮੈਂ ਰੋਟੀ ਖਾਧੀ ਹੋਈ ਆ ਇੰਡੀਅਨ ਰੈਸਟੋਰੈਂਟ ਦੇ ਵਿੱਚ, ਉਸ ਤੋਂ ਬਾਅਦ ਮੈਂ ਕਿਤੇ ਗਿਆ ਨਹੀਂ। ਤੇ ਫਿਰ ਤੁਹਾਨੂੰ ਆਪਾਂ ਅਦੀਸ ਅਬਾਬਾ ਬਾਰੇ ਗੱਲਾਂ ਬਾਤਾਂ ਕਰਦੇ ਹਾਂ। How how much for this one? Yeah, one.
አርባ ብር።
How much? Forty? Yeah, okay, yes yes yeah, one. Thank you. You know English? Oh, thank you. Sorry?
Can you speak?
Yes yes I can speak.
What about another language out of English?
Yeah, actually, I am from India. You do? What is you?
Teacher.
You are?
I'm teacher.
Teacher. Oh. Come with me, come this side. ਲੋ ਜੀ, ਸੜਕ ਤੇ ਜਾਂਦੇ ਜਾਂਦੇ ਇੱਥੇ ਇੱਕ ਕੁੜੀ ਬੈਠੀ ਸੀ ਤੇ ਛੱਲੀਆਂ ਭੁੰਨ ਰਹੀ ਸੀ। ਮੈਂ ਰੇਟ ਪੁੱਛਿਆ ਤਾਂ ਰੇਟ ਸਮਝ ਨਹੀਂ ਆਇਆ, ਤਾਂ ਨਾਲ ਦੀ ਨਾਲ ਮੈਨੂੰ ਇੱਥੇ ਇੱਕ ਬਾਈ ਮਿਲੇ, ਇਹਨਾਂ ਨੇ ਮੈਨੂੰ ਦੱਸਿਆ ਵੀ ਇਹਦਾ ਰੇਟ ਹੈਗਾ ਜੀ ਚਾਲੀ ਰੁਪਈਏ। ਬਾਈ ਹੋਰਾਂ ਨੂੰ ਇੰਗਲਿਸ਼ ਆਉਂਦੀ ਆ, ਕਾਫੀ ਲੰਬੇ ਟਾਈਮ ਤੋਂ ਮੁੜ ਮੁੜ ਕੇ ਮੇਰੇ ਕਨੀ ਦੇਖ ਰਹੇ ਸੀ, ਕਿਉਂਕਿ ਇਹਨਾਂ ਨੂੰ ਵੀ ਸ਼ੌਂਕ ਆ ਇੰਗਲਿਸ਼ ਦੇ ਵਿੱਚ ਗੱਲ ਕਰਨ ਦਾ। Bro, come again with me, come here.
Okay, no matter.
So ਇਹਨਾਂ ਨੇ ਕਿਹਾ ਵੀ ਇੰਡੀਆ ਤੋਂ ਟੀਚਰ ਨੇ ਜਿਹੜੇ ਇੱਥੇ ਟੀਚਿੰਗ ਕਰਦੇ ਨੇ, ਇੰਗਲਿਸ਼ ਪੜ੍ਹਾਉਂਦੇ ਨੇ, ਤੇ ਇਹ ਕਹਿੰਦੇ ਵੀ ਮੈਂ ਵੀ ਉਹਨਾਂ ਟੀਚਰਾਂ ਕੋਲੋਂ, ਉਹਨਾਂ ਅਧਿਆਪਕਾਂ ਕੋਲੋਂ ਇੰਗਲਿਸ਼ ਸਿੱਖੀ ਹੋਈ ਆ, ਤੇ ਇੰਗਲਿਸ਼ ਬਾਈ ਵਧੀਆ ਬੋਲਦਾ। ਤੇ ਮੋਸਟਲੀ ਟੀਚਰ ਕਹਿੰਦੇ ਇੰਡੀਆ ਤੋਂ ਹੀ ਆਉਂਦੇ ਨੇ। Most of the teacher who learn teach English here from India in university.
Teachers, yeah, doctors, doctors from Indian, Indian, yeah.
Doctors from India, teachers from India. They teach English in universities.
In university, yeah, in Addis Ababa University.
Okay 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 ਤੇ ਬਾਈ ਨੇ ਕਿਹਾ ਵੀ ਇਹਨਾਂ ਦੀ ਜਿਹੜੀ, what your local language, I forget that.
Amharic, Amharic.
Amharic. ਤੇ ਅਮਹਾਰਿਕ ਇਹਨਾਂ ਦੀ ਨੈਸ਼ਨਲ ਲੈਂਗੁਏਜ ਆ, most of the people Amharic ਬੋਲਦੇ ਨੇ, ਪਰ ਸਤਾਸੀ ਪਲੱਸ ਲੈਂਗੁਏਜਸ ਇਨ ਇਥੋਪੀਆ। ਹਾਂ, ਮਤਲਬ ਸਤਾਸੀ ਪਲੱਸ ਲੈਂਗੁਏਜਸ ਇਥੋਪੀਆ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਪਰ ਮੇਨ ਕਾਮਨ ਕਿਸੇ ਨਾਲ ਗੱਲ ਕਰਨ ਵਾਸਤੇ ਅਮਹਾਰਿਕ ਲੈਂਗੁਏਜ ਇਹ ਯੂਜ਼ ਕਰਦੇ ਨੇ।
ਤੇ and I forget your name again.
Agatha.
Agatha. ਬਾਈ ਦਾ ਨਾਮ ਹੈਗਾ ਜੀ ਅਗਾਥਾ। ਤੇ ਬਾਈ ਨੂੰ ਕਿਹਾ, ਮੈਂ ਕਿਹਾ ਆ ਜਾ ਬਾਈ, ਤੈਨੂੰ ਵੀ ਆਪਾਂ ਆਪਦੇ ਨਾਲ ਛੱਲੀ ਖਵਾਈਏ। ਬਾਈ ਕਹਿੰਦਾ ਠੀਕ ਆ। Okay, thank you. Again information.
Okay.
Okay.
If you want for, for further information, you can ask me any questions.
No, no, I just, uh, this is my first day in uh, Ethiopia.
Okay. Okay.
Yeah, I just going to see the market to buy something.
Okay.
Then I will go back to my yacht. I need a A T M. Where is the A T M to withdraw the money?
Yeah. Okay.
Yeah. ਤੇ
A T M, you can get everywhere.
Oh, okay, okay, okay.
You can get everywhere.
ਹਾਂ, ਬਸ ਇਹ ਸੀ। ਬਾਕੀ ਟ੍ਰਾਈਬਲ ਏਰੀਆ ਵਗੈਰਾ ਸਾਰਾ ਕੁਝ, ਲੋਕ ਇੱਥੋਂ ਦੇ ਮੈਨੂੰ ਵਧੀਆ ਲੱਗੇ। ਬਾਈ ਕਾਫੀ ਟਾਈਮ ਤੋਂ ਮੁੜਦਾ ਮੇਰੇ ਕਨੇ ਦੇਖ ਰਿਹਾ ਸੀ। Before meeting me, you know me, I am from India?
I don't know.
I don't know. Okay, okay. ਤੋ ਬਾਈ ਨੂੰ ਪਤਾ ਨਹੀਂ ਸੀ ਵੀ ਇਹ ਇੰਡੀਆ ਤੋਂ ਹੋਊਗਾ। Okay, so if someone is wearing this like me, have beard, mustaches like this, uh, man is, so he is from India.
Yeah. Yeah. Yeah.
Okay, India, Punjab.
Okay. Punjab.
Yeah, yeah, Punjab. In Punjab we call hello Sat Sri Akal.
Okay. Okay.
Say Sat Sri Akal.
Sat Sri Akal.
Yes, like greetings to someone.
Yeah, okay, that means how hello, how are you? Like, okay.
Hello, how are you? Yes, like Sat Sri Akal.
Okay, Sat Sri Akal.
Okay, yeah. ਠੀਕ ਆ ਬਾਈ, ਐ ਸਿਖਾਤਾ ਮੈਂ ਜਿਵੇਂ ਆਪਾਂ ਨੂੰ ਇਮੀਗ੍ਰੇਸ਼ਨ ਵਾਲੀ ਕੁੜੀ ਨੇ ਸਤਿ ਸ੍ਰੀ ਅਕਾਲ ਬੁਲਾਈ ਸੀ। ਬਾਕੀ ਯਾਰ ਮੈਂ ਬਹੁਤ ਵਾਰੀ ਇੱਥੇ ਛੱਲੀ ਖਾ ਕੇ ਦੇਖ ਲਈ, ਛੱਲੀ ਦਾ ਸਵਾਦ ਜਿਹਾ ਨਹੀਂ ਆਉਂਦਾ। ਜਿਵੇਂ ਦੀ ਆਪਣੇ ਹੁੰਦੀ ਆ ਨਾ, ਦੁੱਧੀਆ ਦਾਣੇ ਜੇ ਹੁੰਦੇ ਨੇ ਕੱਚੇ ਜੇ, ਉਵੇਂ ਜੇ ਨਹੀਂ ਹੁੰਦੀ। ਬਾਕੀ ਇਹ ਉੱਪਰ ਦੀ ਨੂਣ ਮਿਰਚ ਨਹੀਂ ਲਾਉਂਦੇ ਇਹਦੇ ਉੱਤੇ, ਕੁਝ ਵੀ ਨਿੰਬੂ ਨੂੰਬੂ ਨਹੀਂ ਲਾਉਂਦੇ। ਤੇ ਹੁਣ ਪਹਿਲਾਂ ਆਪਾਂ ਏਟੀਐਮ ਚੱਲੀਏ ਯਾਰ, ਪੈਸੇ ਵਾਲਾ ਕੰਮ ਨਿਬੇੜੀਏ। ਇਹਨਾਂ ਦੀ ਕਰੰਸੀ ਮੈਂ ਤੁਹਾਨੂੰ ਦੱਸਦਾ ਵੀ ਆਪਣਾ ਇੱਕ ਰੁਪਈਆ ਇੱਧਰ ਇੱਕ ਰੁਪਈਆ ਸੱਠ ਪੈਸੇ ਬਣਦਾ। ਮਤਲਬ ਇਹਨਾਂ ਦੀ ਕਰੰਸੀ ਨੂੰ ਬੀਰ ਕਿਹਾ ਜਾਂਦਾ। ਇੱਕ ਰੁਪਈਆ ਸੱਠ ਪੈਸੇ ਬਣਦੇ ਨੇ, ਜਿਵੇਂ ਦੀ ਕਰੰਸੀ ਨੇਪਾਲ ਦੀ ਆ ਉਹਦੇ ਨਾਲ ਮੈਚ ਕਰਦੀ ਆ। ਸਿਟੀ ਸੈਂਟਰ ਇੱਥੋਂ ਸੱਤ ਅੱਠ ਕਿਲੋਮੀਟਰ ਦੂਰ ਆ, ਆਪਾਂ ਸ਼ਹਿਰ ਤੋਂ ਬਾਹਰੋਂ ਬਾਹਰ ਰੁਕੇ ਹੋਏ ਆ ਤੇ ਕੱਲ੍ਹ ਨੂੰ ਲੈ ਕੇ ਚੱਲਾਂਗੇ ਤੁਹਾਨੂੰ ਸਿਟੀ ਸੈਂਟਰ, ਉਦੋਂ ਆਪਾਂ ਪੱਗ ਬੰਨ੍ਹ ਕੇ ਤਿਆਰ ਹੋ ਕੇ ਜਾਵਾਂਗੇ। ਤੇ ਬਾਕੀ ਜੇ ਹੋਰ ਗੱਲਾਂ ਬਾਤਾਂ ਕਰੀਏ ਭਾਈ, ਇਥੋਪੀਆ ਇੱਕ ਐਸਾ ਦੇਸ਼ ਆ ਜਿਹਦੇ ਵਿੱਚ ਤੇਰਾਂ ਮਹੀਨੇ ਨੇ। ਆਪਣੇ ਬਾਰਾਂ ਮਹੀਨੇ ਹੁੰਦੇ ਨੇ ਨਾ ਨਾਰਮਲੀ, ਤਾਂ ਇਹਨਾਂ ਕੋਲ ਤੇਰਾਂ ਮਹੀਨੇ ਨੇ ਤੇ ਤੇਰ੍ਹਵੇਂ ਮਹੀਨੇ ਦੇ ਵਿੱਚ ਇਹਨਾਂ ਦੇ ਪੰਜ ਦਿਨ ਹੁੰਦੇ ਨੇ। ਜਿਹੜਾ ਲੀਪ ਵਾਲਾ ਤੇਰ੍ਹਵਾਂ ਮਹੀਨਾ ਹੁੰਦਾ, ਲੀਪ ਵਾਲਾ ਸਾਲ ਹੁੰਦਾ, ਤਾਂ ਉਹਦੇ ਵਿੱਚ ਇਹਨਾਂ ਦੇ ਛੇ ਦਿਨ ਹੁੰਦੇ ਨੇ। ਸਮਝ ਗਏ? ਮਤਲਬ ਵੀ ਤੇਰ੍ਹਵੇਂ ਮਹੀਨੇ ਦੇ ਵਿੱਚ ਇਹਨਾਂ ਦੇ ਪੰਜ ਦਿਨ ਹੁੰਦੇ ਨੇ ਤੇ ਲੀਪ ਵਾਲੇ ਸਾਲ ਦੇ ਵਿੱਚ ਇਹਨਾਂ ਦੇ ਉਸ ਮਹੀਨੇ ਦੇ ਵਿੱਚ ਛੇ ਦਿਨ ਹੁੰਦੇ ਨੇ। ਤੇ ਤਾਂ ਕਰਕੇ ਇਹਨਾਂ ਦੇ ਤੇਰਾਂ ਮਹੀਨੇ ਹੋਣ ਕਰਕੇ ਡੇਟ ਵਾਈਜ਼ ਜੇ ਆਪਾਂ ਗੱਲ ਕਰੀਏ ਅਫੀਸ਼ੀਅਲੀ, ਇਹ ਦੁਨੀਆ ਤੋਂ ਸੱਤ ਅੱਠ ਸਾਲ ਪਿੱਛੇ ਨੇ। ਮਤਲਬ ਜੇ ਆਪਣੇ ਦੋ ਹਜ਼ਾਰ ਪੱਚੀ ਚੱਲ ਰਿਹਾ ਤਾਂ ਤੁਸੀਂ ਇੱਥੇ ਮੰਨੋ ਵੀ ਦੋ ਹਜ਼ਾਰ ਅਠਾਰਾਂ ਉੱਨੀ ਇਹੋ ਜਿਹਾ ਕੁਝ ਚੱਲ ਰਿਹਾ ਇੱਥੇ। ਉਹ ਮੜੰਗੇ ਦੀ ਗੱਲ ਕਰੀਏ ਨਾ ਬਾਈ, ਇਹਨਾਂ ਦਾ ਜਿਹੜਾ ਪਰਲਾ ਪਾਸਾ ਅਫਰੀਕਾ ਵਾਲਾ ਜਿੱਥੇ ਆਪਾਂ ਘੁੰਮ ਕੇ ਆਏ ਆ, ਉਹਦੇ ਨਾਲ ਬਹੁਤ ਫਰਕ ਆ ਯਾਰ। ਮੈਨੂੰ ਤਾਂ ਐ ਲੱਗੀ ਜਾਂਦਾ ਜਿਵੇਂ ਇੰਡੀਅਨ ਤੁਰੇ ਫਿਰਦੇ ਹੁੰਦੇ ਨੇ। ਥੋੜਾ ਜਿਹਾ ਰੰਗ ਇਹਨਾਂ ਦਾ ਮਾੜਾ ਜਿਹਾ ਉੱਨੀ ਇੱਕੀ ਪੱਕਾ ਤੇ ਬਾਕੀ ਇਹਨਾਂ ਦੇ ਵਾਲ ਘੁੰਗਰਾਲੇ ਨੇ। ਬਾਕੀ ਜਮਾ ਆਪਣੇ ਵਾਲੇ ਨਾਲ ਦਾ ਮੜੰਗਾ ਪੈਂਦਾ ਇਹਨਾਂ ਦਾ। ਏਟੀਐਮ ਇਧਰਲੇ ਪਾਸੇ ਹੈਗਾ। ਤੁਸੀਂ ਕਿਸੇ ਵੀ ਸੂਟ ਬੂਟ ਵਾਲੇ ਬੰਦੇ ਨੂੰ ਜਾਂ ਵਧੀਆ ਡਰੈਸਿੰਗ ਸੈਂਸ ਵਾਲੇ ਬੰਦੇ ਨੂੰ ਖੜਾ ਕੇ ਕੋਈ ਗੱਲ ਪੁੱਛ ਲਓ ਤਾਂ ਤੁਹਾਨੂੰ ਉਹ ਇੰਗਲਿਸ਼ ਦੇ ਵਿੱਚ ਗੱਲ ਕਰ ਲੈਂਦਾ। ਮੈਂ ਏਟੀਐਮ ਬਾਰੇ ਪੁੱਛਿਆ ਸੀ, ਕਹਿੰਦਾ ਦੋ ਸੌ ਮੀਟਰ ਇੱਧਰ ਨੂੰ ਜਾਣਾ ਆ। ਇੱਥੋਂ ਦੀਆਂ ਲੋਕਲ ਬੱਸਾਂ ਨੇ ਭਾਈ।
ਇਹਦਾ ਹੁਣ ਜੇ ਲੋਕਲ ਲੈਂਗੁਏਜ ਆਉਂਦੀ ਹੈ ਤਾਂ ਹੀ ਹਿਸਾਬ 'ਚ ਆਉਂਦੀ ਹੈ, ਬਸ ਇਹ ਨਹੀਂ ਨਹੀਂ ਆਉਂਦੀ। ਤਾਂ ਕਰਕੇ ਮੈਂ ਫਿਰ ਇਹਦੇ ਚੱਕਰ 'ਚ ਪੈਣ ਦੀ ਬਜਾਏ ਟੈਕਸੀ ਬੁੱਕ ਕਰ ਲੈਂਦਾ ਹੁੰਦਾ। ਇੱਥੇ ਯਾਂਗੋ ਐਪਲੀਕੇਸ਼ਨ ਚੱਲਦੀ ਆ, ਜਿਹੜੀ ਮੋਸਟ ਆਫ ਦਾ ਅਫਰੀਕਾ ਦੇ ਸ਼ਹਿਰਾਂ ਦੇ ਵਿੱਚ ਯਾਂਗੋ ਐਪਲੀਕੇਸ਼ਨ ਚੱਲਦੀ ਆ, ਉਹ ਇੱਥੇ ਵੀ ਚੱਲਦੀ ਆ। ਤੇ ਉਹੀ ਬੁੱਕ ਕਰਕੇ ਮੈਂ ਏਅਰਪੋਰਟ ਤੋਂ ਆਇਆ ਸੀ ਤੇ ਉਹੀ ਬੁੱਕ ਕਰਕੇ ਆਪਾਂ ਅੱਗੇ ਅਗਲੀ ਮਾਰਕੀਟ ਘੁੰਮਣ ਜਾਵਾਂਗੇ। ਪਹਿਲਾਂ ਯਾਂਗੋ ਐਪਲੀਕੇਸ਼ਨ ਜੋਗੇ ਪੈਸੇ ਕਢਾ ਲਈਏ ਏਟੀਐਮ ਚੋਂ। ਲਓ ਜੀ, ਜਾਂਦੇ ਜਾਂਦੇ ਆਪਾਂ ਨੂੰ ਇੱਕ ਬੰਦਾ ਹੋਰ ਮਿਲ ਗਿਆ। ਇਹ ਵੀ ਬੰਦਾ ਮੁੜ ਮੁੜ ਕੇ ਝਾਕੀ ਜਾਣਾ ਸੀ ਤੇ ਇਹਨੂੰ ਵੀ ਇੰਗਲਿਸ਼ ਆਉਂਦੀ ਆ। What is your name, brother?
Kirubel.
ਕਿਊਬੇ।
Yeah.
ਤੇ ਬਾਈ ਮੈਨੂੰ ਕਹਿੰਦਾ ਕਹਿੰਦਾ ਮੈਂ ਇੰਡੀਆ ਦੇ ਵਿੱਚ, you want to go to India to study?
Yeah.
ਬਾਈ ਕਹਿੰਦਾ ਮੈਂ ਇੰਡੀਆ ਜਾਣਾ ਚਾਹੁੰਦਾ ਸਟੱਡੀ ਕਰਕੇ, ਤੇ ਕੋਈ ਸਕਾਲਰਸ਼ਿਪ ਹੈਗੀ ਆ ਤਾਂ ਦੱਸੋ। ਮੈਂ ਕਿਹਾ ਵੀ ਉਹਦਾ ਤਾਂ ਮੈਨੂੰ ਹਿਸਾਬ ਨਹੀਂ ਹੈਗਾ, ਪਰ ਬਹੁਤ ਆਪਣੇ ਬੰਦੇ ਅਫਰੀਕਾ ਦੇ ਇੰਡੀਆ ਦੇ ਵਿੱਚ ਪੜ੍ਹਨ ਆਉਂਦੇ ਨੇ। So nice to meet you, bro. You speak very good English. Oh, thank you. ਐ ਮਾਹੌਲ ਆ, ਬੰਦੇ ਇੱਥੋਂ ਦੇ ਰੌਣਕੀ ਨੇ, ਤੁਹਾਡੇ ਨਾਲ ਤੁਰ ਪੈਂਦੇ ਨੇ, ਤੁਹਾਡੇ ਨਾਲ ਇੰਗਲਿਸ਼ ਗੱਲ ਵੀ ਕਰਦੇ ਨੇ। ਵੀਡੀਓ ਬਣਾਉਣ ਤੋਂ ਵੀ ਕੋਈ ਬੰਦਾ ਮਨਾ ਨਹੀਂ ਕਰ ਰਿਹਾ ਫਿਲਹਾਲ। ਇਹ ਥਾਂ ਦੇ ਉੱਤੇ ਮੈਂ ਇੰਨਾ ਕੁ ਐਕਸਪੀਰੀਅੰਸ ਕਰਕੇ ਦੇਖ ਲਿਆ ਨਾ ਯਾਰ, ਜਿੱਥੇ ਬੈਂਕ ਹੁੰਦਾ ਸਾਨੂੰ ਉੱਥੇ ਹੀ ਏਟੀਐਮ ਦੇਖਣ ਨੂੰ ਮਿਲਦਾ ਜ਼ਿਆਦਾਤਰ। ਵੱਡੇ ਸ਼ਹਿਰ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਵੇਂ ਆਪਣੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਸੁੰਨੀਆਂ ਥਾਵਾਂ ਤੇ ਵੀ ਏਟੀਐਮ ਹੁੰਦੇ ਨਾ, ਇੱਥੇ ਉਹ ਸਿਸਟਮ ਨਹੀਂ ਹੈਗਾ। ਹੁਣ ਆਪਾਂ ਪੈਸੇ ਕਢਾ ਲਈਏ ਇੱਥੋਂ। ਏਟੀਐਮ ਚੋਂ ਪੈਸੇ ਕਢਾਏ, ਚੱਲਿਆ ਨਹੀਂ ਹੈਗਾ, ਪਰ ਇਹ ਵਾਲਾ ਏਟੀਐਮ ਆਪਣਾ ਏਅਰਪੋਰਟ ਤੇ ਚੱਲ ਗਿਆ ਸੀ। ਇੱਥੇ ਪਤਾ ਨਹੀਂ ਕਿਉਂ ਚੱਲਿਆ। ਦੋ ਏਟੀਐਮ ਵਰਤੇ, ਦੋਨੇ ਨਹੀਂ ਚੱਲੇ। ਇਹ ਯਾਰ ਇੰਟਰਨੈਸ਼ਨਲ ਟ੍ਰਾਂਜੈਕਸ਼ਨਾਂ 'ਚ ਬੜਾ ਪੰਗਾ ਰਹਿੰਦਾ ਵੀ ਤੁਹਾਡੇ ਐ ਨਹੀਂ ਪਤਾ ਪੈਸੇ ਕੱਟ ਜਾਣ ਤੇ ਏਟੀਐਮ ਚੱਲੇ ਨਾ। ਬਾਕੀ ਤੁਹਾਨੂੰ ਹੁਣ ਮੈਂ ਏਟੀਐਮ ਦੇ ਨਾਲ ਨਾਲ ਆਪਾਂ ਵੀਜ਼ੇ ਦੀ ਇਨਫੋਰਮੇਸ਼ਨ ਦੇ ਦਈਏ। ਇਥੋਪੀਆ ਦਾ ਵੀਜ਼ਾ ਬਹੁਤ ਸੌਖਾ ਜੀ, ਬਸ ਤੁਹਾਨੂੰ ਹੋਟਲ ਬੁਕਿੰਗ ਦਿਖਾਉਣੀ ਪੈਂਦੀ ਹੈ ਤੇ ਗਾਹਾਂ ਤੁਸੀਂ ਕਿੱਥੇ ਜਾਣਾ ਉਹ ਤੁਹਾਨੂੰ ਦਿਖਾਉਣਾ ਪਊਗਾ ਤੇ ਆਪਣੀ ਇੱਕ ਕਨਫਰਮ ਫਲਾਈਟ ਟਿਕਟ ਵੀ ਲਾਉਣੀ ਪਊਗੀ। ਇੱਕ ਇਹਨਾਂ ਦਾ ਲਿੰਕ ਹੁੰਦਾ ਵੈਬਸਾਈਟ ਦਾ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ। ਬਾਹਠ ਡਾਲਰ ਇਹਨਾਂ ਦੀ ਫੀਸ ਲੱਗਦੀ ਆ। ਬਹੁਤ ਫੇਕ ਵੈਬਸਾਈਟਾਂ ਨੇ, ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ ਇਥੋਪੀਆ ਦਾ ਵੀਜ਼ਾ ਅਪਲਾਈ ਕਰਨਾ, ਤਾਂ ਮਣਾ ਮੂੰਹੀ ਫੇਕ ਵੈਬਸਾਈਟਾਂ ਨੇ ਤੇ ਜਮਾ ਸੇਮ ਟੂ ਸੇਮ ਬਣਾ ਰੱਖੀਆਂ ਨੇ। ਮੈਂ ਜਿਹੜੀ ਓਰੀਜਨਲ ਵੈਬਸਾਈਟ ਆ ਉਹਦਾ ਲਿੰਕ ਮੈਂਸ਼ਨ ਕਰ ਦੂੰਗਾ, ਉਹਨੂੰ ਖੋਲੋ, ਫਾਰਮ ਭਰੋ, ਆਪਦੀ ਡਿਟੇਲ ਭਰੋ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਤੁਹਾਨੂੰ ਫਾਰਮ ਦੇ ਦੇਣਗੇ, ਵੀਜ਼ਾ ਦੇ ਦੇਣਗੇ। ਪਹਿਲਾਂ ਵੀਜ਼ਾ ਔਨ ਅਰਾਈਵਲ ਹੁੰਦਾ ਸੀ, ਹੁਣ ਵੀਜ਼ਾ ਤੁਹਾਨੂੰ ਘਰੋਂ ਲੈ ਕੇ ਤੁਰਨਾ ਪੈਂਦਾ, ਪਰ ਸ਼ੋਰਿਟੀ ਆ ਵੀ ਵੀਜ਼ਾ ਤੁਹਾਨੂੰ ਮਿਲ ਹੀ ਜਾਂਦਾ। ਠੀਕ ਹੈ, ਹੁਣ ਬਾਈ ਤੋਂ ਮੈਂ ਪੁੱਛਿਆ ਵੀ ਨਵਾਂ ਬੈਂਕ ਕਿੱਥੇ ਆ, ਉਹ ਕਹਿੰਦੇ ਵੀ ਨਵਾਂ ਬੈਂਕ ਉਹ ਪਰਲੇ ਪਾਸੇ ਆ, ਉੱਥੋਂ ਏਟੀਐਮ ਕਢਾ ਲਿਆਓ। ਕਰੰਸੀ ਵੀ ਤੁਹਾਨੂੰ ਮੈਂ ਇਹਨਾਂ ਦੀ ਦਿਖਾ ਦਿੰਦਾ, ਨੋਟ ਇਹਨਾਂ ਦੇ ਆਪਣੇ ਵਰਗੇ ਹੀ ਨੇ ਕਾਗਜ਼ ਵਾਲੇ। ਬੀਰ ਇਹਨਾਂ ਦੀ ਕਰੰਸੀ ਆ, ਬੀਰ, B I R R. ਰਾਹ ਦੇ ਵਿੱਚ ਮੈਂ ਇੱਕ ਦੁਕਾਨ ਤੇ ਆਇਆ ਸੀ ਤੇ ਇੱਥੇ ਨਾ ਇਹ ਕੌਫੀ ਬਣਾ ਰਹੇ ਸੀ। ਤੁਸੀਂ ਕੌਫੀ ਬਣਾਉਣ ਦਾ ਤਰੀਕਾ ਦੇਖੋ। ਇਹਨਾਂ ਦੇਸ਼ਾਂ ਦੇ ਵਿੱਚ ਕੌਫੀ ਬਹੁਤ ਮਸ਼ਹੂਰ ਆ, ਖਾਸ ਕਰਕੇ ਇਥੋਪੀਆ ਦੀ। ਤੇ ਮੈਂ ਇਹਨਾਂ ਨੂੰ ਕਿਹਾ ਦੁੱਧ ਵਾਲੀ ਕੌਫੀ ਹੈਗੀ ਆ, ਕਹਿੰਦੇ ਦੁੱਧ ਵਾਲੀ ਕੌਫੀ ਨਹੀਂ ਹੈਗੀ, ਬਲੈਕ ਕੌਫੀ ਆ। ਇਹ ਕਹਿੰਦੇ ਨੇ ਸਰਾਹੀ ਰੱਖੀ ਹੋਈ ਆ ਤੇ ਇਹਦੇ ਵਿੱਚ ਇਹਨਾਂ ਨੇ ਮਟੀਰੀਅਲ ਪਾਇਆ ਹੋਇਆ। ਆਹ ਦੇਖ, ਐਂ ਚੱਕ ਕੇ ਨਾ ਇਹਦੇ ਵਿੱਚ ਮਟੀਰੀਅਲ ਥੱਲੇ ਯਾਰ ਦੇਖ ਕੋਲਾ ਬਾਲਿਆ ਹੋਇਆ ਤੇ ਕੋਲੇ ਨਾਲ ਇਹ ਹਵਾ ਝੱਲ ਰਹੇ ਨੇ। ਮੈਂ ਕਿਹਾ ਚਲੋ ਇੱਕ ਕਾਫੀ ਲਾ ਦਿਓ, ਪਰ ਇਹਨਾਂ ਕੋਲ ਦੁੱਧ ਵਾਲੀ ਕਾਫੀ ਨਹੀਂ ਹੈਗੀ, ਬਲੈਕ ਕਾਫੀ ਆ। ਮੈਂ ਕਿਹਾ ਬਿਨਾਂ ਮਿੱਠੇ ਵਾਲੀ ਲਾ ਦਿਓ। Oh, very good. Traditional, this is traditional. You know English? You know? How do you know? I am asking, do you know English?
ਅੱਛਾ, ਇਹ ਭਾਈ ਕਾਫੀ ਬਣ ਗਈ। ਆਹ ਦੇਖੋ ਯਾਰ। ਯੈਸ, ਹਾਂ, give money, you give me money, you give me money. Yeah, go, thank you, bye bye. No bro, thank you. No, no, no. Oh no, no, take it brother. Oh, I'm just kidding. No, thank you. <laughs> Oh, thank you bro. Oh brother, take it. Oh yeah, brother. But I, I brother, listen. Oh, listen to brother. Oh, oh, thank you, thank you. What they are doing bro? What they are doing? ਯਾਰ ਬਹੁਤ ਘੈਂਟ ਬੰਦੇ ਨੇ ਬਾਈ, ਮੇਰੇ ਤੋਂ ਪੈਸੇ ਮੰਗਣ ਆਏ, ਮੈਂ ਕਿਹਾ ਤੂੰ ਲਿਆ ਪੈਸੇ, ਬੰਦੇ ਨੇ ਸੱਚੀ ਪੈਸੇ ਫੜਾ ਤੇ ਤੁਰਦਾ ਬਣਿਆ। ਪਰ ਬੰਦੇ ਠੀਕ ਨੇ ਯਾਰ। ਮੈਨੂੰ ਤਾਂ ਐਂ ਲੱਗਦਾ ਵੀ ਇਥੋਪੀਆ 'ਚ ਬਾਈ ਸਵਾਦ ਬਹੁਤ ਆਊਗਾ ਇਹ ਚੀਜ਼ ਦਾ। ਹਜੇ ਆਪਾਂ ਹੋਰ, ਇਹ ਤਾਂ ਮੇਨ ਸ਼ਹਿਰ ਹੈ ਇਹਨਾਂ ਦਾ ਜਿੱਥੇ ਆਪਾਂ ਘੁੰਮ ਰਹੇ ਹਾਂ, ਤੇ ਅੱਗੇ ਪਤਾ ਨਹੀਂ ਹੋਰ ਬਹੁਤ ਰੰਗ ਢੰਗ ਤੁਹਾਨੂੰ ਦੇਖਣ ਨੂੰ ਮਿਲਣਗੇ। ਮਗਰਲੀਆਂ ਕਸਰਾਂ ਸਾਰੀਆਂ ਪੂਰੀਆਂ ਹੋ ਜਾਣਗੀਆਂ। ਇਹਨਾਂ ਕੋਲੋਂ ਕੌਫੀ ਪੀਣ ਲੱਗੇ ਹਾਂ ਆਪਾਂ ਤੀਹ ਬੀਰ ਦੀ, ਤੇ ਤੀਹ ਬੀਰ ਨੂੰ ਇੱਕ ਪੁਆਇੰਟ ਛੇ ਨਾਲ ਭਾਗ ਕਰੋਗੇ ਤਾਂ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਰੁਪਈਆਂ ਦੀ ਕੌਫੀ ਬਣ ਗਈ। ਉਹ ਬੰਦੇ ਪਤਾ ਨਹੀਂ ਪਰ ਕੌਣ ਸੀ, ਮੰਗਣ ਵਾਲੇ ਸੀ ਬੰਦੇ ਉਹ। ਜਿਵੇਂ ਇੱਧਰਲੇ ਪਾਸੇ ਵੀ ਆ ਰਹੇ ਨੇ, ਉਹਨਾਂ ਦਾ ਸਿਸਟਮ ਵੀ ਉਹੀ ਆ। ਐ ਹੁੰਦੀ ਆ ਭਾਈ ਇਹਨਾਂ ਦੀ ਕੌਫੀ। ਤੇ ਇਹਨਾਂ ਦੇਸ਼ਾਂ ਦੇ ਵਿੱਚ ਨਾ ਕੌਫੀ ਦਾ ਬਹੁਤ ਰਿਵਾਜ ਆ, ਇਥੋਪੀਆ ਦਾ ਖਾਸ ਕਰਕੇ। ਇਹਨਾਂ ਲੋ- ਇਹ ਲੋਕ ਨਾ ਕਲੇਮ ਵੀ ਕਰਦੇ ਨੇ ਭਾਈ ਜਿਹੜਾ ਕੌਫੀ ਦਾ ਇਨਵੈਂਸ਼ਨ ਹੋਇਆ, ਕੌਫੀ ਦੀ ਖੋਜ ਹੋਈ ਆ, ਸਾਡੇ ਏਰੀਏ ਦੇ ਵਿੱਚੋਂ ਹੋਈ ਆ। ਤਾਂ ਇਹਨਾਂ ਦੇਸ਼ਾਂ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਵੀ ਕਨਫਲਿਕਟ ਚੱਲਦਾ। ਇਥੋਪੀਆ ਵਾਲੇ ਕਹਿੰਦੇ ਨੇ ਵੀ ਕੌਫੀ ਦੀ ਸ਼ੁਰੂਆਤ ਅਸੀਂ ਕੀਤੀ ਆ। ਤੇ ਇਹ ਬਲੈਕ ਕੌਫੀ ਆ, ਇਹਦੇ ਵਿੱਚ ਮੈਂ ਕੋਈ ਮਿੱਠਾ ਮੁੱਠਾ ਨਹੀਂ ਪਵਾਇਆ, ਸਰੀਰ ਥੋੜ੍ਹਾ ਜਿਹਾ ਚਾਰਜ ਹੋ ਜਾਊਗਾ। ਬਲੈਕ ਕੌਫੀ ਪੀਤੇ ਨੂੰ ਬਹੁਤ ਚਿਰ ਹੋ ਗਿਆ, ਪਰ ਮੈਨੂੰ ਪਸੰਦ ਬਹੁਤ ਆਏ। ਘਰੇ ਤਾਂ ਮੈਂ ਰੋਜ਼ ਹੀ ਪੀਂਦਾ ਹੁੰਦਾ। ਮੈਂ ਪਹਿਲਾਂ ਗੱਲ ਕਰਕੇ ਹਟਿਆ ਨਾ ਵੀ ਇਹਨਾਂ ਦੇਸ਼ਾਂ ਦੇ ਵਿੱਚ ਰੌਲਾ ਚੱਲਦਾ ਵੀ ਕੌਫੀ ਅਸੀਂ ਇਨਵੈਂਟ ਕੀਤੀ ਆ, ਤਾਂ ਇਹ ਬੰਦੇ ਕਹਿੰਦੇ ਨੇ ਵੀ ਆਹ ਜਿਹੜਾ ਤਰੀਕਾ ਨਾ ਕੌਫੀ ਬਣਾਉਣ ਦਾ, ਇਹ ਸਿਰਫ ਇਥੋਪੀਆ ਦਾ ਤਰੀਕਾ। ਤੇ ਵਾਟ ਵਾਟ you ਜਮਾਨਾ ਜਬਾਨਾ ਜਬਾਨਾ ਕਿਹਾ ਜਾਂਦਾ ਇਹ ਚੀਜ਼ ਨੂੰ। ਇਹ ਕੋਲੇ ਦੇ ਉੱਤੇ ਰੱਖ ਕੇ ਸਰਾਹੀ, ਉਹਦੇ ਵਿੱਚ ਕੌਫੀ ਬਣਾਉਂਦੇ ਨੇ। ਠੀਕ ਆ, ਇਹ ਸਿਸਟਮ ਆ ਇੱਥੇ ਹਿਸਾਬ ਕਿਤਾਬ। ਤੇ ਆਹ ਆਪਣੇ ਨਾਲ ਬਾਈ ਖੜੇ ਨੇ, ਇਹ ਵੀ ਇੰਡੀਆ ਤੋਂ ਨੇ, ਗੁਜਰਾਤ ਤੋਂ। ਹੈਲੋ ਸਰ, ਕਿਆ ਨਾਮ ਹੈ ਆਪਕਾ? ਰੂਪਾਲ। ਤੇ ਬਾਈ ਹੋਰਾਂ ਨੂੰ ਸੋਲਾਂ ਸਾਲ ਹੋ ਗਏ ਅਫਰੀਕਾ ਦੇ ਵਿੱਚ ਕੰਮ ਕਰਦਿਆਂ ਨੂੰ। ਠੀਕ ਆ, ਓਕੇ ਬਾਈ ਜੀ। ਉਹ ਏਟੀਐਮ ਜਾ ਆਵਾਂ ਮੈਂ ਉਧਰ ਸਾਹਮਣੇ, ਉਹ ਸਾਹਮਣੇ ਏਟੀਐਮ ਆ, ਬੈਂਕ ਆ, ਉੱਥੇ ਆਪਾਂ ਕਾਰਡ ਆਪਦਾ ਟਰਾਈ ਕਰਕੇ ਆਉਣੇ ਆ। ਬੰਦੇ ਇੱਥੋਂ ਦੇ ਮੈਨੂੰ ਖੁਸ਼ ਮਿਜਾਜ ਲੱਗੇ ਹੁਣ ਤੱਕ ਦੇ, ਪਰ ਜੇ ਕੋਈ ਲੋਕਲ ਬੰਦੇ ਨੂੰ, ਇੰਡੀਅਨ ਨੂੰ ਪੁੱਛੀਏ ਵੀ ਇੱਥੋਂ ਦੇ ਬੰਦੇ ਕਿਵੇਂ ਨੇ, ਤਾਂ ਉਹ ਮੈਨੂੰ ਕਹਿਣਗੇ ਵੀ ਬਚ ਕੇ ਰਹੀਂ ਇਹਨਾਂ ਕੋਲੋਂ। ਉਹ ਐ ਨਾ ਉਹਨਾਂ ਦਾ ਐਕਸਪੀਰੀਅੰਸ ਬਾਹਲਾ ਹੋ ਜਾਂਦਾ। ਆਪਣਾ ਤਾਂ ਉਹਨਾਂ ਐਕਸਪੀਰੀਅੰਸ ਆ, ਟੂਰਿਸਟ ਆ, ਖਾਇਆ ਪੀਆ ਤੇ ਤੁਰਦੇ ਬਣੇ। ਚਲੋ ਜੀ, ਇੱਥੇ ਆਪਣਾ ਏਟੀਐਮ ਚੱਲਣਾ ਚਾਹੀਦਾ। ਯੂ ਐਸ ਡਾਲਰ ਮੈਂ ਤਾਂ ਨਹੀਂ ਐਕਸਚੇਂਜ ਕਰਾ ਰਿਹਾ ਭਾਈ, ਯੂ ਐਸ ਡਾਲਰ ਰਾਮਬਾਣ ਆ, ਉਹ ਔਖੇ ਟਾਈਮ ਦੇ ਵਿੱਚ ਆਪਣੇ ਕੰਮ ਆ ਜਾਂਦਾ।
ਆ ਸੀ ਦੋ ਤੇ ਮੈਂ ਆਇਆ ਤੇ ਤੁਸੀਂ ਦੇਖੋ ਬਈ, ਇਹਨਾਂ ਨੇ ਚਾਈਨਾ ਭਾਸ਼ਾ ਵਾਸਤੇ ਅਲੱਗ ਤੋਂ ਮਤਲਬ ਆਪਸ਼ਨ ਦੇ ਰੱਖੀ ਹੈ, ਅਰਬਿਕ, ਇੰਗਲਿਸ਼, ਫ੍ਰੈਂਚ ਤੇ ਚਾਈਨੀਜ਼। ਇੱਥੇ ਹਰੀ ਲਾਈਟ ਚੱਲ ਨਹੀਂ ਰਹੀ, ਏਟੀਐਮ ਆਪਣਾ ਵਿੱਚ ਹੀ ਨਹੀਂ ਜਾ ਰਿਹਾ। ਤੇ ਪਰਲੇ ਪਾਸੇ ਵਾਲਾ ਪਹਿਲਾਂ ਹੀ ਸੌਰੀ ਮੰਗੀ ਜਾਂਦਾ, ਇਹ ਵੀ ਨਹੀਂ ਚੱਲਦਾ ਸਿਸਟਮ। ਲੋ ਜੀ, ਪੈਸੇ ਕਢਾ ਲਏ, ਮਸਾਂ ਹੀ ਚੱਲਿਆ ਏਟੀਐਮ ਯਾਰ। ਦੋ ਏਟੀਐਮ ਚਲਾਏ, ਫਿਰ ਆਈਸੀਆਈਸੀਆਈ ਦਾ ਏਟੀਐਮ ਮੈਂ ਯੂਜ਼ ਕੀਤਾ ਪਹਿਲੀ ਵਾਰੀ। ਮੈਂ ਐਸਡੀ ਐਚਡੀਐਫਸੀ ਦਾ ਯੂਜ਼ ਕਰਦਾ ਹੁੰਦਾ, ਲਗਭਗ ਹਰੇਕ ਕੰਟਰੀ ਚੱਲ ਜਾਂਦਾ। ਤੇ ਦੋ ਹੀ ਕਾਰਡ ਨੇ ਮੇਰੇ ਕੋਲ, ਉਦੋਂ ਬਾਅਦ ਕ੍ਰੈਡਿਟ ਕਾਰਡ ਆ, ਉਦੋਂ ਬਾਅਦ ਡਾਲਰ ਨੇ। ਤੇ ਤੁਸੀਂ ਦੇਖੋ ਵੀ ਸ਼ਾਮ ਦਾ ਸੱਤ ਵਜੇ ਦਾ ਟਾਈਮ ਹੋਣ ਵਾਲਾ ਤੇ ਉਧਰ ਹਜੇ ਧੁੱਪ ਖੜੀ ਆ। ਇੱਥੋਂ ਆਪਾਂ ਟੈਕਸੀ ਬੁੱਕ ਕਰਦੇ ਆ ਤੇ ਜਿਹੜਾ ਮੈਂ ਤੁਹਾਨੂੰ ਮਾਰਕੀਟ ਕਿਹਾ ਸੀ ਯਾਰ, S H O L A Chole market ਕਿਹਾ ਜਾਂਦਾ, ਉਧਰ ਚੱਲਦੇ ਆ। ਦਿਨੇ ਮਾੜਾ ਜਿਹਾ ਮੌਸਮ ਠੀਕ ਹੁੰਦਾ, ਪਰ ਸ਼ਾਮ ਨੂੰ ਬਾਈ ਚੰਗੀ ਠੰਡ ਹੋ ਜਾਂਦੀ ਆ। ਮਤਲਬ ਬਿਨਾਂ ਜੈਕਟ ਪਾਏ ਤੁਸੀਂ ਘੁੰਮ ਨਹੀਂ ਸਕਦੇ, ਕਿਉਂਕਿ ਆਪਾਂ ਜੇ ਕੀਨੀਆ ਜਾਣਾ ਤਾਂ ਕੀਨੀਆ ਵੀ ਆਪਾਂ ਨੂੰ ਠੰਡ ਦੇਖਣ ਨੂੰ ਮਿਲੂਗੀ। ਲੋ ਜੀ, ਟੈਕਸੀ ਆਪਾਂ ਬੁੱਕ ਕਰ ਲਈ, ਬਾਈ ਨੇ ਆਪਾਂ ਨੂੰ ਬੁੱਕ ਕਰਵਾ ਕੇ ਦੇਤੀ ਚਾਰ ਸੌ ਵੀਰ।
Two supermarket, Walmart and Showa supermarket.
Walmart ይሻላል።
ਸ਼ੋਆ ਸ਼ੋਆ ਬਿਗ ਵਨ। ਤੇ ਬਾਈ ਨੇ ਟੈਕਸੀ ਬੁੱਕ ਕਰਵਾ ਕੇ ਦੇਤੀ, ਚਾਰ ਸੌ ਵੀਰ ਮੰਗਦੇ ਸੀ, ਤਿੰਨ ਸੌ ਵੀਰ ਦੇ ਵਿੱਚ ਗੱਲ ਨਿਬੜ ਗਈ। ਤਿੰਨ ਸੌ ਵੀਰ ਹੀ ਐਪਲੀਕੇਸ਼ਨ ਦੇ ਉੱਤੇ ਆ ਰਿਹਾ ਸੀ, ਪਰ ਲੋਕਲ ਲੋਕਾਂ ਨੂੰ ਹੱਥ ਦੇ ਕੇ ਥੋੜਾ ਜਿਹਾ ਔਖਾ ਹੋ ਜਾਂਦਾ। ਮੈਂ ਚੋਲਾ ਮਾਰਕੀਟ ਕਹੀ ਜਾਂਦਾ ਸੀ, ਇਹ ਕਹਿੰਦੇ ਸ਼ੋਆ ਮਾਰਕੀਟ ਆ, ਉਹ ਸ਼ੋਆ ਕਿਹਾ ਜਾਂਦਾ ਉਹਨੂੰ, ਐਲ ਉਹਦੇ ਵਿੱਚ ਸਾਇਲੈਂਟ ਆ। ਤੇ ਆਪਾਂ ਇੱਥੋਂ ਚੱਲੇ ਆ। ਬਾਕੀ ਸ਼ੀਸ਼ੇ ਸ਼ੂਸ਼ੇ ਨਹੀਂ ਸਾਫ਼ ਹੁੰਦੇ, ਤਾਂ ਕਰਕੇ ਵੀਡੀਓ ਬਣਾ। Yes, okay okay bye, thank you sir.
Bye. You're welcome.
Yeah, thank you so much. three hundred, right?
Yes.
Okay, ਤਿੰਨ ਸੌ ਰੁਪਈਆ। Okay, thank you so much. ਬੰਦੇ ਬਹੁਤ ਹੈਲਪਫੁਲ ਨੇ। ਸੋ ਤਿੰਨ ਸੌ ਰੁਪਏ ਦੇ ਵਿੱਚ ਬਾਈ ਨਾਲ ਗੱਲ ਆਪਾਂ ਨਿਬੇੜ। You speak English? No speak English. Your name is Lona.
ዮናስ።
So this is English only. You speak English? You you are saying no, yes, this is English.
No.
No English. So which language you speak?
Speak ኦሮሞፋ።
Orha Orhonga.
ኦሮሞፋ።
This is a different language. Okay, ਜੇ ਮੈਂ ਤੁਹਾਨੂੰ ਦੱਸਿਆ ਸੀ ਵੀ ਸਤਾਸੀ ਪਲੱਸ ਲੈਂਗੁਏਜ ਬੋਲੀਆਂ ਜਾਂਦੀਆਂ ਨੇ, ਤਾਂ ਇਹ ਬਾਈ ਕੋਈ ਹੋਰ ਭਾਸ਼ਾ ਬੋਲਦੇ ਨੇ ਜਿਹੜੀ ਪਹਿਲਾਂ ਮੈਂ ਤੁਹਾਨੂੰ ਦੱਸੀ ਸੀ, ਮੈਂ ਨਾਂ ਭੁੱਲ ਗਿਆ ਕਿਉਂਕਿ ਹਜੇ ਤਾਜ਼ੇ ਆਏ ਆ ਯਾਰ। ਹੌਲੀ ਹੌਲੀ ਜ਼ਬਾਨ ਤੇ ਚੀਜ਼ਾਂ ਚੜਨ ਤੇ ਥੋੜਾ ਜਿਹਾ ਟਾਈਮ ਲੱਗੂਗਾ। ਇਹ ਕੰਟਰੀ ਨੂੰ ਆਪਾਂ ਚੰਗੀ ਤਰ੍ਹਾਂ ਜ਼ਬਾਨ ਤੇ ਚਾੜ ਲਾਏ, ਕਿਉਂਕਿ ਇੱਥੇ ਆਪਾਂ ਦਿਨ ਜ਼ਿਆਦਾ ਬਤੀਤ ਕਰਨੇ ਨੇ। ਗੱਡੀ ਦੇ ਸਾਈਡ ਤੇ ਇੱਧਰ ਫੋਟੋਆਂ ਲੱਗੀਆਂ ਹੋਈਆਂ ਨੇ ਜੀਸਸ ਕ੍ਰਾਈਸਟ ਦੀਆਂ। ਤੇ ਇਸ ਦੇਸ਼ ਦੇ ਵਿੱਚ ਜਿਹੜੀ ਜ਼ਿਆਦਾ ਆਬਾਦੀ ਆ, ਉਹ ਕ੍ਰਿਸਚਨ ਲੋਕਾਂ ਦੀ ਆ, ਤੇ ਦੂਜੇ ਨੰਬਰ ਤੇ ਜਿਹੜਾ ਧਰਮ ਆ ਇੱਥੇ, ਉਹ ਹੈਗਾ ਜੀ ਮੁਸਲਿਮ ਧਰਮ। ਮਤਲਬ ਪਹਿਲੇ ਨੰਬਰ ਤੇ ਕ੍ਰਿਸਚਨ ਧਰਮ ਨੂੰ ਬਿਲੋਂਗ ਕਰਨ ਵਾਲੇ ਇੱਥੇ ਬੰਦੇ ਰਹਿੰਦੇ ਨੇ। ਤੇ ਅਫਰੀਕਾ ਦਾ ਜਦੋਂ ਤੁਸੀਂ ਮੈਪ ਦੇਖੋਗੇ ਨਾ, ਜਿਹੜੀ ਥਾਂ ਦੇ ਉੱਤੇ ਇਹ ਦੇਸ਼ ਬਣਿਆ ਹੋਇਆ, ਉਹਨੂੰ ਹਾਰਨ ਕਿਹਾ ਜਾਂਦਾ। ਅਫਰੀਕਾ ਦਾ ਹਾਰਨ ਮਤਲਬ ਸਿੰਗ, ਜਿਵੇਂ ਗੈਂਡੇ ਦਾ ਸਿੰਗ ਹੁੰਦਾ ਨਾ, ਤਾਂ ਉਹ ਨਕਸ਼ਾ ਐਵੇਂ ਬਣਿਆ ਹੋਇਆ। ਤਾਂ ਅਫਰੀਕਾ ਦੇ ਹਾਰਨ ਤੇ ਇਹਨੂੰ ਉਹ ਕਹਿੰਦੇ ਨੇ ਵੀ ਇਹ ਦੇਸ਼ ਦਾ ਨਕਸ਼ਾ ਬਣਿਆ ਹੋਇਆ। ਹਾਰਨ ਪੰਜਾਬੀ ਭਾਸ਼ਾ, ਦੇਸੀ ਭਾਸ਼ਾ 'ਚ ਕਹਿ ਦਿੰਦੇ ਆ, ਤੇ ਥੋੜਾ ਜਿਹਾ ਜੀਭ ਨੂੰ ਬਲ ਜਾ ਦੇ ਕੇ ਬੋਲਾਂਗੇ ਤਾਂ ਹਾਰਨ ਬੋਲ ਦਾਂਗੇ। ਹਾਰਨ ਮਤਲਬ ਆਰ ਸਾਇਲੈਂਟ ਕਰ ਦਾਂਗੇ, ਮਾੜਾ ਜਿਹਾ ਐਕਸੈਂਟ ਮਾਰ ਦਾਂਗੇ। ਸਿੰਗ ਦੇ ਉੱਤੇ ਇਹ ਬਣਿਆ ਹੋਇਆ। ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਹੈ ਯਾਰ, ਮੈਨੂੰ ਲੱਗਦਾ ਗਲਤ ਡਿਸੀਜਨ ਲੈ ਲਿਆ। ਪਹਿਲੀ ਜਾਣ ਦੇ ਇੱਕ ਘੰਟਾ ਲੱਗਣਾ ਤੇ ਜਾਂਦੇ ਨੂੰ ਹੋਰ ਹਨੇਰਾ ਹੋ ਜਾਊਗਾ। ਚਲੋ ਕੋਈ ਨਾ, ਉਧਰਲੇ ਪਾਸੇ ਇੰਡੀਅਨ ਰੈਸਟੋਰੈਂਟ ਵੀ ਹੋਊਗਾ, ਕੁਝ ਖਾ ਪੀ ਕੇ ਆਪਾਂ ਮੁੜ ਆਵਾਂਗੇ।
ਭੰਬਲ ਭੂਸੇ 'ਚ ਪਾ ਹੀ ਦਿੰਦੇ ਨੇ ਆਪਾਂ ਨੂੰ, ਗਲਤ ਥਾਂ ਦੇ ਉੱਤੇ ਲੈ ਆਇਆ ਇਹ ਤੇ ਆਹ ਵੱਡੀ ਮਾਰਕੀਟ ਦੇ ਵਿੱਚ ਲੈ ਆਇਆ। ਇਧਰਲੇ ਪਾਸੇ ਤਾਂ ਮੈਂ ਜਾਣਾ ਨਹੀਂ ਸੀ। ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਛੋਟੀ ਸਮਾਲ ਮਾਰਕੀਟ ਦੇਖਣੀ ਆ, ਵੀ ਉੱਥੇ ਲੈ ਕੇ ਚੱਲ, ਇਹ ਤਾਂ ਮਾਰਕੀਟ ਆਪਾਂ ਕੱਲ੍ਹ ਨੂੰ ਵੀ ਦਿਨੇ ਆ ਕੇ ਦੇਖ ਲਾਂਗੇ। ਬਾਈ ਕਹਿੰਦਾ ਵੀ ਉਹ ਹੁਣ ਬੰਦ ਹੋ ਗਈ। ਮੈਂ ਕਿਹਾ ਯਾਰ ਹੁਣ ਕੋਈ ਤਾਂ ਹੀਲਾ ਵਸੀਲਾ ਕਰ, ਐ ਨਾ ਕਰ ਮੇਰਾ ਵੀਰ ਬਣੇ, ਮੇਰਾ ਯਕੀਨ ਨਾ ਚੁਕਾ ਟੈਕਸੀ ਵਾਲਿਆਂ ਤੋਂ। ਹੁਣ ਕਹਿੰਦਾ ਚੱਲ ਕਿਤੇ ਹੋਰ ਲੈ ਜਾਣਾ। ਹੁਣ ਉਹੀ ਐ ਨਹੀਂ ਪਤਾ ਇਹ ਰੇਟ ਵਧਾ ਦੇ। ਵੱਡੀਆਂ ਮਾਰਕੀਟਾਂ 'ਚ ਲੈ ਆਇਆ। ਮੈਂ ਕਿਹਾ ਯਾਰ ਵੀ ਆਹ ਨਹੀਂ ਦੇਖੀ ਮੈਂ, ਉੱਚੀਆਂ ਬਿਲਡਿੰਗਾਂ ਬੁਲਡਿੰਗਾਂ ਨਹੀਂ ਦੇਖਣੀਆਂ, ਲੋਕਲ ਮਾਰਕੀਟ 'ਚ ਲੈ ਕੇ ਚੱਲ ਮੈਨੂੰ। ਉਹ ਸਾਹਮਣੇ ਗਿਆ ਜੀ ਆਪਣਾ ਟੈਕਸੀ ਵਾਲਾ, ਪਤੰਦਰ ਪਤਾ ਨਹੀਂ ਕਿੱਧਰ ਲਈ ਫਿਰੀ ਗਿਆ ਯਾਰ, ਘੁਮਾ ਘਮੂ ਕੇ ਇੱਥੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਲਾਹ ਦੇ ਯਾਰ। ਹੁਣ ਇੱਥੇ ਇੰਡੀਅਨ ਰੈਸਟੋਰੈਂਟ ਆ, ਖਾਣੇ ਪੀਣੇ ਆ। ਜਿਹੜੀ ਥਾਂ ਆਪਾਂ ਦੇਖਣੀ ਸੀ ਉਹ ਥਾਂ ਤੇ ਤਾਂ ਆਪਾਂ ਨੂੰ ਲੈ ਕੇ ਹੀ ਨਹੀਂ ਗਏ, ਐਂ ਹਨੇਰਾ ਕਰਤਾ ਪਤੰਦਰ ਨੇ। ਹੁਣ ਇੰਡੀਅਨ ਰੈਸਟੋਰੈਂਟ ਇੱਥੇ ਖੁੱਲਾ ਹੋਵੇ ਤਾਂ ਚੰਗੀ ਗੱਲ ਆ। ਨਾ ਇਹ ਜਾਣ ਕੇ ਯਾਰ ਅਣਜਾਣ ਜਿਹਾ ਬਣ ਜਾਂਦੇ ਨੇ, ਗੱਲ ਨੂੰ ਸਮਝਦੇ ਹੀ ਨਹੀਂ। ਮੈਂ ਸ਼ੋਆ ਮਾਰਕੀਟ ਇਹਨੂੰ ਕਿਹਾ, ਜਿਹੜੇ ਬੰਦੇ ਨੇ ਆਪਣੀ ਹੈਲਪ ਕੀਤੀ ਸੀ ਉਹਨੇ ਵੀ ਥੋੜੀ ਜਿਹੀ ਇਹ ਤੋਂ ਲਿਫਟ ਮੰਗ ਲਈ ਸੀ, ਉਹ ਜੇ ਰਾਹ ਦੇ ਵਿੱਚ ਉਤਰ ਗਿਆ, ਬਸ ਉਸ ਤੋਂ ਬਾਅਦ ਤਾਂ ਹੀ ਕਰੀ ਗਿਆ ਇਹ ਸ਼ੋਆ ਮਾਰਕੀਟ ਬੰਦ ਆ, ਉੱਥੇ ਕੋਈ ਜਾਣ ਦਾ ਫਾਇਦਾ ਨਹੀਂ। ਮੈਂ ਕਿਹਾ ਤੂੰ ਮੈਨੂੰ ਲੈ ਕੇ ਤਾਂ ਚੱਲ, ਪਰ ਲਿਜਾਣ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਹੋਰ ਹੀ ਕਿਤੇ ਲੈ ਆਇਆ, ਮਤਲਬ ਕਰ ਗਿਆ ਮਾੜਾ ਮੋਟਾ ਘਪਲਾ, ਤੇ ਇਹ ਤਾਂ ਚੱਲਦਾ ਹੀ ਰਹਿੰਦਾ। ਚਲੋ ਹੁਣ ਮੈਂ ਇੰਡੀਅਨ ਰੈਸਟੋਰੈਂਟ ਦੀ ਲੋਕੇਸ਼ਨ ਲਾਈ ਹੋਈ ਆ, ਜੇ ਕਿਤੇ ਮਿਲ ਜੇ ਆਪਾਂ ਨੂੰ ਤਾਂ ਚੰਗੀ ਗੱਲ ਆ। ਇੱਥੇ ਕਿਤੇ ਹੀ ਆ ਯਾਰ ਮੈਂ ਜਿੱਥੇ ਉਤਰਿਆ। ਮੈਂ ਇੱਥੇ ਇੰਡੀਅਨ ਰੈਸਟੋਰੈਂਟ ਲੱਭ ਰਿਹਾ ਸੀ ਤਾਂ ਇੱਧਰਲੇ ਪਾਸੇ ਮੈਂ ਬਿਲਡਿੰਗ 'ਚ ਚਲਾ ਗਿਆ ਪੁੱਛਣ, ਉਹਨਾਂ ਨੇ ਕਿਹਾ ਭਾਈ ਆਹ ਇੰਡੀਅਨ ਰੈਸਟੋਰੈਂਟ ਬਣਿਆ ਹੋਇਆ, ਤੇ ਨਾ ਕੋਈ ਬੋਰਡ ਲੱਗਿਆ ਨਾ ਕੁਝ ਹੋਰ। ਇੱਥੇ ਇੱਕ ਬੰਦਾ ਨਿਕਲਿਆ, ਮੈਂ ਉਹਨੂੰ ਆਵਾਜ਼ ਮਾਰੀ, ਉਹ ਕਹਿੰਦਾ ਵੀ ਆਹ ਗੋਲ ਜੀਆਂ ਪੌੜੀਆਂ ਚੜ੍ਹ ਕੇ ਜਾਣਾ ਤੇ ਉੱਪਰ ਤੁਹਾਨੂੰ ਇੰਡੀਅਨ ਰੈਸਟੋਰੈਂਟ ਮਿਲ ਜੂਗਾ। ਐਵੇਂ ਦੀਆਂ ਪੌੜੀਆਂ ਨੇ ਜਿਹੜੀਆਂ ਆਪਣੇ ਕੋਠੇ ਨੂੰ ਚੜ੍ਹਦੀਆਂ ਹੁੰਦੀਆਂ ਨੇ ਘੁੰਮ ਕੇ ਜੀ। ਸਾਹਮਣੇ ਤੁਸੀਂ ਦੇਖੋ ਯਾਰ ਵੀ ਬਹੁਤ ਸਿੰਪਲ ਜਿਹਾ ਰੈਸਟੋਰੈਂਟ ਬਣਿਆ ਹੋਇਆ, ਪਰ ਤੁਸੀਂ ਖਾਣ ਪੀਣ ਦੇਖੋ ਭਾਈ, ਜਿਹੇ ਜੀ ਮੈਨੂੰ ਚੀਜ਼ ਪਸੰਦ ਆਣਾ ਜਮਾ ਉਵੇਂ ਦੀ ਮਿਲੀ ਆ। ਭੁੱਖ ਬਹੁਤ ਲੱਗੀ ਹੋਈ ਸੀ ਤਾਂ ਕਰਕੇ ਮੈਂ ਇੱਧਰੋਂ ਬੁਰਕੀ ਪਹਿਲਾਂ ਤੋੜ ਲਈ। ਢਾਬਿਆਂ ਵਾਲਾ ਸਿਸਟਮ ਆ ਨਾ, ਨੂਣ, ਗੰਢੇ, ਨਿੰਬੂ, ਆ ਚੌਲ, ਆ ਛੋਲਿਆਂ ਦੀ ਸਬਜ਼ੀ ਤੇ ਇੱਧਰਲੇ ਪਾਸੇ ਭਿੰਡੀ। ਇਹੋ ਜਿਹੀ ਚੀਜ਼ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਚਲੋ ਜਿਹੜੀ ਮਾਰਕੀਟ ਆਪਾਂ ਜਾਣਾ ਸੀ ਉਹ ਤਾਂ ਨਹੀਂ ਮਿਲੀ, ਪਰ ਇੱਧਰ ਆ ਕੇ ਚਿੱਤ ਖੁਸ਼ ਹੋ ਗਿਆ, ਪ੍ਰਸ਼ਾਦਾ ਪਾਣੀ ਛਕ ਕੇ ਚਿੱਤ ਖੁਸ਼ ਹੋ ਗਿਆ। ਸਵੇਰੇ ਵੀ ਮੈਂ ਇੱਕ ਇੰਡੀਅਨ ਰੈਸਟੋਰੈਂਟ 'ਚ ਗਿਆ ਸੀ, ਉੱਥੇ ਭਟੂਰੇ ਵੀ ਖਾਧੇ ਸੀ, ਪਰੌਂਠੇ ਵੀ ਖਾਧੇ ਸੀ, ਚਾਹ ਵੀ ਪੀਤੀ ਸੀ, ਤੇ ਖਾਣਾ ਪੀਣਾ ਮੈਨੂੰ ਇੱਥੇ ਕੋਈ ਬਾਹਲਾ ਮਹਿੰਗਾ ਲੱਗਿਆ ਨਹੀਂ। ਬਾਕੀ ਇਹਨਾਂ ਬਾਈਆਂ ਨੂੰ ਮੈਂ ਹਜੇ ਰੇਟ ਵੀ ਪੁੱਛਿਆ ਨਹੀਂ, ਤੇ ਸਵਾਦ ਵਾਲੀ ਗੱਲ ਆ, ਬਹੁਤ ਘੈਂਟ ਲੱਗ ਰਿਹਾ, ਆਨੰਦ ਆ ਗਿਆ। ਲੋ ਜੀ, ਖਾਣਾ ਪੀਣਾ ਖਾਣ ਤੋਂ ਬਾਅਦ ਆਪਾਂ ਨੂੰ ਜਲੇਬੀ ਵੀ ਭਾਈ ਉਹਦੇ ਵਿੱਚ ਹੀ ਇਨਕਲੂਡ ਆ ਸਿਸਟਮ। ਮੈਂ ਮੰਗੀ ਨਹੀਂ ਹੈਗੀ ਵੀ ਮਿੱਠੇ 'ਚ ਕੁਛ ਹੈਗਾ ਕਿ ਨਹੀਂ ਹੈਗਾ। ਉਹਨਾਂ ਨੇ ਨਿੱਕੀਆਂ ਨਿੱਕੀਆਂ ਪਲੇਟਾਂ ਸਜਾ ਕੇ ਰੱਖਤੀਆਂ ਤੇ ਨਾਲ ਜਲੇਬੀ ਵੀ ਲਿਆ ਕੇ ਰੱਖਤੀ ਮਿੱਠੇ ਦੇ ਵਿੱਚ। ਇਸ ਟਾਈਮ ਅਸੀਂ ਕਿਚਨ ਰੈਸਟੋ ਇੰਡੀਅਨ ਕਿਚਨ ਦੇ ਵਿੱਚ ਇੰਡੀਅਨ ਕਿਚਨ ਦੇ ਵਿੱਚ ਖਾਣਾ ਖਾ ਕੇ ਹਟੇ ਹਾਂ, ਤੇ ਸਾਡੇ ਨਾਲ ਜਿਹੜੇ ਬਾਈ ਬੈਠੇ ਨੇ ਇਹ ਓਨਰ ਨੇ ਇਸ ਕਿਚਨ ਦੇ। ਤੇ ਸਰ ਆਪਕਾ ਨਾਮ ਕਿਆ ਹੈ?
मेरा नाम रमेश शर्मा है।
रमेश शर्मा, और आप जयपुर से हो, राजस्थान से। आपको कितना टाइम हो गया यहाँ पे?
ऑल ओवर इथियोपिया में तो पाँच साल हो गए और ये रेस्टोरेंट स्टार्ट किए हुए ढाई तीन साल हो गए।
ਠੀਕ ਹੈ। ਅੱਛਾ, ਰੈਸਟੋਰੈਂਟ ਸਟਾਰਟ ਕੀਏ ਉਹ ਢਾਈ ਸਾਲ ਹੋ ਗਿਆ। ਬਾਈ ਜੀ ਨੇ ਆਪਾਂ ਨੂੰ ਦੱਸਿਆ ਵੀ ਇਹ ਇੱਕ ਇੰਡਸਟਰੀਅਲ ਏਰੀਆ ਤੇ ਰਾਤ ਨੂੰ ਇੱਥੇ ਡਿਨਰ ਕਰਨ ਵਾਸਤੇ ਓਨੇ ਲੋਕ ਨਹੀਂ ਆਉਂਦੇ, ਪਰ ਇੰਡਸਟਰੀਅਲ ਏਰੀਆ ਹੋਣ ਕਰਕੇ ਜਦੋਂ ਲੋਕ ਇੱਥੇ ਕੰਮਕਾਰ ਕਰਦੇ ਨੇ ਸਵੇਰੇ, ਤਾਂ ਬ੍ਰੇਕਫਾਸਟ ਤੇ ਡਿਨਰ ਆਪਣੇ ਲੰਚ ਦੇ ਵਿੱਚ ਜ਼ਿਆਦਾ ਬੰਦੇ ਰਹਤੇ ਹੈ ਯਹਾਂ ਪੇ, ਹਨਾ?
हाँ, ब्रेकफास्ट और लंच होता है। संडे पूरे दिन चलता है, नाइट में भी, क्योंकि आसपास के लोग वो फ्री होते हैं तो आ जाते हैं।
ਹਾਂ, ਠੀਕ ਹਾਂ ਠੀਕ ਹੈ ਜੀ। ਬਾਕੀ ਬਾਈ ਹੋਰਾਂ ਨੇ ਆਪਣੇ ਵਾਸਤੇ ਟੈਕਸੀ ਬੁੱਕ ਕਰਕੇ ਦਿੱਤੀ ਆ, ਕਿਉਂਕਿ ਜਿਹੜੀ ਯਾਂਗੋ ਐਪਲੀਕੇਸ਼ਨ ਆ ਉਹਦੇ ਥਰੂ ਕੈਂਸਲ ਕਰ ਦਿੰਦੇ ਨੇ ਬਾਰ-ਬਾਰ, ਤੇ ਤੁਸੀਂ ਜਿਹੜੀ ਹੁਣ ਐਪਲੀਕੇਸ਼ਨ ਮੈਨੂੰ ਦੱਸੀ ਆ ਫੈਰਸ, ਉਹ ਜ਼ਿਆਦਾ ਵਧੀਆ।
हाँ, फरस और राइड अच्छी है यहाँ पे।
ਠੀਕ ਹੈ, ਹੁਣ ਇੱਥੋਂ ਆਪਾਂ ਟੈਕਸੀ ਲੈ ਕੇ ਆਪਦੇ ਹੋਟਲ ਵੱਲ ਨੂੰ ਜਾਂਦੇ ਹਾਂ। ਬਾਕੀ ਗੱਲਾਂ ਬਾਤਾਂ ਜਦੋਂ ਆਪਾਂ ਕੱਲ੍ਹ ਨੂੰ ਇੱਥੇ ਆਵਾਂਗੇ ਤਾਂ ਦੁਬਾਰਾ ਕਰਾਂਗੇ। ਠੀਕ ਹੈ ਜੀ, Okay, good night.
ओके जी, good night.
ਜਿੱਥੇ ਆਪਾਂ ਇੰਡੀਅਨ ਕਿਚਨ ਦੇ ਵਿੱਚ ਖਾਣਾ ਖਾਧਾ ਨਾ, ਉਹਦੇ ਨਾਲ ਹੀ ਇੱਧਰਲੇ ਪਾਸੇ ਇੱਕ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਬਾਈ ਜੀ ਨੇ ਸਾਨੂੰ ਕਿਹਾ ਵੀ ਤੁਹਾਨੂੰ ਆਪਾਂ ਇੱਥੇ ਕਮਰਾ ਦਿਖਾ ਦਿੰਦੇ ਆ, ਕਮਰਾ ਸਸਤਾ ਵੀ ਆ ਤੇ ਵਧੀਆ ਵੀ ਆ, ਨਾਲੇ ਇੰਡੀਅਨ ਰੈਸਟੋਰੈਂਟ ਨੇੜੇ ਪੈਂਦਾ, ਵੀ ਜੇ ਤੁਹਾਡਾ ਮਨ ਕੀਤਾ ਤਾਂ ਕੱਲ੍ਹ ਨੂੰ ਆ ਕੇ ਇੱਥੇ ਰਹਿ ਲਿਓ। ਆਪਾਂ ਮਾੜਾ ਜਿਹਾ ਕਮਰਾ ਦੇਖ ਕੇ ਆਉਣੇ ਆ ਹੁਣ। ਆਹ ਦੇਖੋ ਯਾਰ, ਆਪਾਂ ਟੈਕਸੀ ਦੇ ਵਿੱਚ ਬੈਠੇ ਆ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਥੋਪੀਆ ਕਿੰਨਾ ਕੁ ਡਿਵੈਲਪ ਆ, ਤੇ ਸਾਹਮਣੇ ਟਰੈਮ ਜਾ ਰਹੀ ਆ। ਇਹ ਟਰੈਮ ਇਸ ਤੋਂ ਪਹਿਲਾਂ ਆਪਾਂ ਸਿਰਫ ਮੋਰੋਕੋ ਦੇ ਵਿੱਚ ਦੇਖੀ ਸੀ, ਤੇ ਆਹ ਸਾਰੀ ਟਰੈਮ ਦੀ ਲਾਈਨ ਆ। ਲੋ ਜੀ, ਰਾਤ ਨੂੰ ਦਸ ਵਜੇ ਦਾ ਟਾਈਮ ਹੋ ਗਿਆ ਤੇ ਦਸ ਵਜੇ ਵੀ ਤੁਸੀਂ ਦੇਖੋ ਮੈਂ ਇਥੋਪੀਆ ਘੁੰਮ ਰਿਹਾ ਸੀ, ਮਤਲਬ ਅਦੀਸ ਅਬਾਬਾ ਘੁੰਮ ਰਿਹਾ ਸੀ। ਵਧੀਆ ਮਾਹੌਲ ਆ, ਆਲੇ ਦੁਆਲੇ ਦਾ ਆਪਣਾ ਐਵੇਂ ਦਾ ਕੋਈ ਸਿਸਟਮ ਆ। ਹਰੇਕ ਘਰ ਦੇ ਬਾਹਰ ਇੱਥੇ ਫੈਂਸਿੰਗ ਲੱਗੀ ਹੁੰਦੀ ਆ, ਹਰੇਕ ਘਰ ਦੇ ਬਾਹਰ। ਚਲੋ ਜੀ, ਵਧੀਆ ਰਿਹਾ ਅੱਜ ਦਾ ਦਿਨ। ਵੈਸੇ ਮੇਰਾ ਮਨ ਨਹੀਂ ਸੀ ਜਾਣ ਦਾ, ਕਿਉਂਕਿ ਪੰਜ ਵਜੇ ਮੈਂ ਤੁਰਿਆ ਘਰੋਂ, ਲੇਟ ਹੋ ਗਿਆ ਸੀ, ਪਰ ਫਿਰ ਵੀ ਆਪਾਂ ਇੱਕ ਗੇੜਾ ਕੱਢਿਆ ਜੀ। ਚਲੋ, ਠੰਡੀ ਹਵਾ ਬਾਈ ਫੁੱਲ ਚੱਲ ਰਹੀ ਆ, ਜੈਕਟ ਮੈਨੂੰ ਲੈਣੀ ਪੈਣੀ ਆ ਮੋਟੀ, ਸਵੇਰੇ ਸ਼ਾਮ ਫੁੱਲ ਠੰਡ ਆ ਇੱਥੇ। ਤੇ ਲੱਗਦੇ ਹੱਥ ਮੈਂ ਤੁਹਾਨੂੰ ਆਪਦਾ ਕਮਰਾ ਵੀ ਦਿਖਾ ਦਾਂ। ਇਹ ਲਾਈਟ ਨਹੀਂ ਬਲਿੰਕ ਕਰ ਰਹੀ, ਅਸਲ ਦੇ ਵਿੱਚ ਇਹ ਫੋਨ ਦੀ, ਮਤਲਬ ਜੋ ਰਾਤ ਨੂੰ ਵੀਡੀਓ ਬਣਾਉਣੇ ਆ ਨਾ, ਤਾਂ ਕਈ ਵਾਰ ਫੋਨ ਐ ਕਰਨ ਲੱਗ ਜਾਂਦਾ। ਵੈਸੇ ਲਾਈਟ ਇਹ ਸਹੀ ਆ, ਇਹ ਫੋਨ 'ਚ ਹੀ ਐ ਆ ਰਹੀ ਆ। ਆਹ ਆਪਣਾ ਕਮਰਾ ਕਮਰਾ ਮੈਂ ਤਾਂ ਨਹੀਂ ਦਿਖਾਉਂਦਾ ਹੁੰਦਾ ਯਾਰ, ਖਲਾਰਾ ਬਾਹਲਾ ਪਾ ਦਿੰਦਾ ਮੈਂ, ਫਿਰ ਵਧੀਆ ਨਹੀਂ ਲੱਗਦਾ ਉਹ। ਤੇ ਆਪਾਂ ਨੂੰ ਇਹ ਸਾਰਾ ਹਜ਼ਾਰ ਰੁਪਏ 'ਚ ਮਿਲ ਗਿਆ। ਪਿਛਲੇ ਪਾਸੇ ਉੱਧਰ ਬਾਥਰੂਮ ਅਟੈਚ ਆ ਤੇ ਆਹ ਟੀਵੀ ਲੱਗਿਆ ਹੋਇਆ। ਇਹ ਕੋਈ ਜ਼ਿਆਦਾ ਹੀ ਕਰੀ ਜਾਂਦੀ ਆ ਹਨਾ, ਸਾਰੀਆਂ ਹੀ ਕਰਦੀਆਂ ਹੋਣਗੀਆਂ ਫਿਰ ਤਾਂ। ਇਹ ਫੋਨ 'ਚ ਹੀ ਕਰ ਰਹੀ ਆ ਨਾ, ਇਹ ਨਹੀਂ, ਇਸੇ ਇਕੱਲੇ ਨਾਲ ਬੈਰ ਆ। ਲੋ ਜੀ, ਰੂਮ 'ਚ ਆ ਕੇ ਬਹਿ ਗਏ ਆ। ਟੈਂਪਰੇਚਰ ਇੱਥੇ ਇਸ ਟਾਈਮ ਦਸ ਬਾਰਾਂ ਡਿਗਰੀ ਆ ਯਾਰ। ਤੇ ਦੂਜੀ ਗੱਲ ਇਹ ਆ ਵੀ ਠੰਡ ਹੋਣਾ ਇੱਥੇ ਸੁਭਾਵਿਕ ਆ, ਕਿਉਂਕਿ ਇਸ ਸ਼ਹਿਰ ਦੀ ਹਾਈਟ ਬਹੁਤ ਜ਼ਿਆਦਾ ਆ। ਮਨਾਲੀ ਤੋਂ ਵੀ ਉੱਚੀ ਹਾਈਟ ਤੇ ਆਪਾਂ ਬੈਠੇ ਆ। ਤੁਸੀਂ ਸਾਢੇ ਸੱਤ ਹਜ਼ਾਰ ਪੌਣੇ ਅੱਠ ਹਜ਼ਾਰ ਫੁੱਟ ਕਹਿ ਸਕਦੇ ਹੋ ਇਹਦੀ ਹਾਈਟ ਆ ਜੀ ਅਦੀਸ ਅਬਾਬਾ ਸ਼ਹਿਰ ਦੀ, ਤਾਂ ਕਰਕੇ ਇੰਨੀ ਕੁ ਠੰਡ ਤਾਂ ਇੱਥੇ ਬਣਦੀ ਆ। ਵੈਸੇ ਆ ਜੈਕਟ ਡੀਕੈਥਲੋਨ ਦੀ ਆ, ਗਰਮ ਆ, ਪਰ ਉਨੀ ਗਰਮ ਨਹੀਂ ਹੈਗੀ ਵੀ ਇੰਨੀ ਠੰਡ ਵੀ ਰੋਕ ਸਕੇ ਇਹ। ਜੇ ਮਾੜੀ ਜਿਹੀ ਹੋਰ ਦੋ ਚਾਰ ਡਿਗਰੀ ਟੈਂਪਰੇਚਰ ਘੱਟ ਗਿਆ ਨਾ, ਤਾਂ ਇਹ ਜੈਕਟ ਤੰਗ ਕਰੂਗੀ, ਕਿਉਂਕਿ ਜਦੋਂ ਮੈਂ ਟੈਕਸੀ ਦੇ ਵਿੱਚ ਬਹਿ ਕੇ ਆਇਆ, ਉਹਦੀ ਬਾਰੀ ਖੁੱਲ੍ਹੀ ਸੀ ਨਾ, ਤਾਕੀ ਖੁੱਲ੍ਹੀ ਸੀ, ਤਾਂ ਹਵਾ ਲੱਗ ਰਹੀ ਸੀ, ਠੰਡ ਲੱਗ ਰਹੀ ਸੀ। ਜੈਕਟ ਆਪਾਂ ਲੈਣ ਚੱਲੇ ਸੀ, ਮਾਰਕੀਟ ਆਪਾਂ ਚੱਲੇ ਸੀ, ਉਹ ਬਾਈ ਆਪਾਂ ਨੂੰ ਪਤਾ ਨਹੀਂ ਕਿੱਧਰ ਲੈ ਗਿਆ ਯਾਰ। ਉਹ ਟੈਕਸੀ ਵਾਲਿਆਂ ਨੇ ਕੁਛ ਨਾ ਕੁਛ ਕਰਨਾ ਹੀ ਹੁੰਦਾ, ਮੈਨੂੰ ਪਤਾ ਹੁੰਦਾ, ਲੈਂਗੁਏਜ ਬੈਰੀਅਰ ਹੁੰਦਾ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਚੱਕਰ ਪੈ ਜਾਂਦਾ।
ਤੇ ਕੱਲ੍ਹ ਨੂੰ ਆਪਾਂ ਸਵੇਰੇ ਚੱਲਾਂਗੇ, ਜਿਹੜੀ ਮਾਰਕੀਟ ਦੇਖਣ ਵਾਲੀ ਹੈਗੀ ਆ, ਤੇ ਅਦੀਸ ਅਬਾਬਾ ਦੀ ਸਭ ਤੋਂ ਫੇਮਸ ਤੇ ਸਭ ਤੋਂ ਖਤਰਨਾਕ ਮਾਰਕੀਟ ਦਿਖਾ ਕੇ ਲੈ ਕੇ ਆਵਾਂਗੇ, ਜਿਹਦੇ ਬਾਰੇ ਮੈਨੂੰ ਕਿਹਾ ਗਿਆ ਵੀ ਉੱਥੇ ਬਹੁਤ ਧਿਆਨ ਨਾਲ ਜਾਣਾ, ਤੁਹਾਡੇ ਫੋਨ ਫੋਨ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਕੱਢ ਲਈ। ਪਰ ਆਪਾਂ ਤਾਂ ਉੱਥੇ ਜਾਣਾ ਹੈਗਾ ਹੀ ਆ, ਆਪਣਾ ਕੰਮ ਆ, ਦੇਖਾਂਗੇ, ਧਿਆਨ ਰੱਖਾਂਗੇ, ਘੁੰਮਾਂਗੇ, ਪਰ ਹਰੇਕ ਬੰਦੇ ਨੇ ਆਪਾਂ ਨੂੰ ਅਵੇਅਰ ਕੀਤਾ ਉਹ ਚੀਜ਼ ਨੂੰ ਲੈ ਕੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਜਿਹੜੇ ਬਾਕੀ ਰੰਗ ਢੰਗ ਰਹਿ ਗਏ ਅਦੀਸ ਅਬਾਬਾ ਦੀ ਰਾਜਧਾਨੀ, ਆਓ ਇਥੋਪੀਆ ਦੀ ਰਾਜਧਾਨੀ ਅਦੀਸ ਅਬਾਬਾ ਦੇ ਰੰਗ ਢੰਗ ਜਿਹੜੇ ਰਹਿ ਗਏ, ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਹਾਈਪ ਵਾਲਾ ਆਪਸ਼ਨ ਵੀ ਆ ਗਿਆ ਹੁਣ, ਹਾਈਪ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।